ਜਿਹੜਾ ਕਹਿੰਦੇ ਨੇ ਵੀ ਐਨ ਆਰ ਆਈ ਕੋਲ ਪੈਸਾ ਬਹੁਤ ਆ, ਇਹ ਪੈਸਾ ਆਇਆ ਕਿੱਥੋਂ ਆ?
ਇੱਥੇ ਵਾਲੇ ਬੱਚੇ ਸੋਚਦੇ ਇਹਨਾਂ ਕੋਲ ਪੈਸਾ ਬਹੁਤ ਆ। ਇੱਥੇ ਵਾਲਿਆਂ ਨੂੰ ਉਹ ਕੰਮ ਨਹੀਂ ਦੱਸਦਾ ਕਿ ਅਸੀਂ ਕੰਮ ਕਰਕੇ ਆਏ ਆ। ਸਵੇਰ ਨੂੰ ਛੇ ਸੱਤ ਵਜੇ ਨਿਕਲਦੇ ਆ, ਰਾਤ ਨੂੰ ਛੇ ਸੱਤ ਵਜੇ ਵੜਦੇ ਆ, ਫਿਰ ਤੁਹਾਡੀ ਫੈਮਿਲੀ ਲਾਈਫ ਕੀ ਰਹਿ ਗਈ?
ਐਜ਼ ਏ ਐਨ ਆਰ ਆਈ ਕੀ ਵੇਖਦੇ ਹੋ ਉੱਥੇ ਕਿ ਸੱਚੀ ਮੁੱਚੀ ਕੁੜੀਆਂ ਦੀ ਜਾਂ ਕਿਸੇ ਦੀ ਲਾਈਫ ਜਿਹੜੀ ਉੱਥੇ ਈਜ਼ੀ?
ਬਹੁਤ ਸਟਰਗਲ, ਕਿਉਂਕਿ ਆਪਾਂ ਦੇਖਦੇ ਕੋਈ ਕੋਈ ਬੱਚਾ ਹੋਊਗਾ ਜਿਹੜਾ ਕਿ ਜਿਨ੍ਹਾਂ ਦਾ ਕੋਈ ਉੱਥੇ ਹੋਊਗਾ, ਜਿਹੜੇ ਉਹ ਸੰਭਾਲ ਸਕਦੇ ਆ। ਜਿਨ੍ਹਾਂ ਦੇ ਕਈ ਵਾਰ ਇਹ ਵੀ ਦੇਖਿਆ, ਜਿਨ੍ਹਾਂ ਦੇ ਹੈਗੇ ਵੀ ਆ, ਉਹ ਸਿਰਫ ਛੇ ਮਹੀਨੇ ਸਾਲ ਰੱਖਣਗੇ।
ਚਾਰ ਚਾਰ ਮੁੰਡਿਆਂ ਦੇ ਨਾਲ ਦੋ ਦੋ ਕੁੜੀਆਂ ਰਹਿਣ ਨੂੰ ਮਜਬੂਰ ਨੇ, ਕਿਉਂਕਿ ਰੂਮ ਦੇ ਰੈਂਟ ਦੇਣੇ ਔਖੇ ਨੇ, ਆਹ ਚੀਜ਼ਾਂ ਦੇਣੀਆਂ ਔਖੀਆਂ ਨੇ। ਐਵੇਂ ਹੁੰਦਾ ਹੈ ਕੁਛ?
ਹੈ, because ਸਾਨੂੰ ਰੋਜ਼ ਦੇਖਣ ਨੂੰ ਮਿਲਦਾ ਆ। ਸਾਰੇ ਕੇਸਿਸ ਨਹੀਂ ਬਾਹਰ ਆਉਂਦੇ, ਕਈ ਕੇਸਿਸ ਆ ਜਿਹੜਾ ਪਤਾ ਹੀ ਨਹੀਂ ਲੱਗਦਾ। ਹੁਣ ਮਾਪੇ ਕਿੱਥੇ ਲੱਭਣਗੇ ਉਹਨਾਂ ਧੀਆਂ ਪੁੱਤਾਂ ਨੂੰ?
ਕੁੜੀਆਂ ਅਬਿਊਜ਼ ਹੁੰਦੀਆਂ ਉੱਥੇ?
ਹਾਂਜੀ, ਮੈਂ ਰੀਸੈਂਟਲੀ ਥੋੜਾ ਜਿਹਾ ਟਾਈਮ ਹੋਇਆ ਕੇਸ ਦੇਖਿਆ ਕਿ ਕਿਤੇ ਇੱਕ ਲੜਕੀ ਲੜਕੇ ਦੇ ਨਾਲ ਸੀਗੀ, ਲੜਕਾ ਉਹਨੂੰ ਆਪਣੇ ਘਰ ਲੈ ਗਿਆ। ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੂੰ ਰੱਖ ਲਿਆ, ਇਦਾਂ ਨਹੀਂ ਨਾ ਉਹ ਵਿਆਹੀ ਸੀ, ਰੱਖ ਲਿਆ ਕਿ ਸਰਵੈਂਟ ਦੇ ਹਿਸਾਬ ਨਾਲ। ਜਦੋਂ ਬੱਚੀ ਦੇ ਬੇਬੀ ਹੋਣ ਵਾਲਾ ਹੋ ਗਿਆ ਤਾਂ ਫਿਰ ਉਹਨਾਂ ਨੇ ਘਰੋਂ ਕੱਢ ਦਿੱਤਾ। ਘਰੋਂ ਕੱਢਿਆ ਤਾਂ ਉਹ ਗੁਰਦੁਆਰੇ ਗਈ, ਮੈਨੂੰ ਨਹੀਂ ਪਤਾ ਗੁਰਦੁਆਰੇ ਉਹਨੇ ਮਦਦ ਮੰਗੀ ਜਾਂ ਉਹਨੇ ਮੱਥਾ ਟੇਕਣਾ ਸੀ, ਤੇ ਮੱਥਾ ਟੇਕ ਕੇ ਨਾਲ ਦੇ ਰੋਡ ਤੇ ਬ੍ਰਿਜ ਸੀ, ਉਹਨੇ ਬ੍ਰਿਜ ਤੋਂ ਛਾਲ ਮਾਰਤੀ।
ਕੰਮ ਨਾ ਮਿਲਣ ਕਰਕੇ, ਖਰਚੇ ਨਾ ਪੂਰੇ ਹੋਣ ਕਰਕੇ ਕੁੜੀਆਂ ਨੂੰ ਗਲਤ ਰਾਹਾਂ 'ਚ ਜਾਣਾ ਪੈਂਦਾ।
ਹੁਣ ਤਾਂ ਸੋਸ਼ਲ ਮੀਡੀਆ ਤੇ ਕੁੜੀਆਂ ਆ ਕੇ ਆਪਣਾ ਰੋ ਰੋ ਕੇ ਦੁੱਖ ਦੱਸ ਰਹੀਆਂ। ਮੈਂ ਇਹ ਵੀ ਕਹਾਂਗੀ ਕਿ ਇਕੱਲੀਆਂ ਕੁੜੀਆਂ ਨਹੀਂ, ਮੁੰਡੇ ਵੀ।
ਤੁਸੀਂ ਪੰਜਾਬ ਨੂੰ ਕਿਉਂ ਨਹੀਂ ਚੁਣਿਆ ਜਾਂ ਪੰਜਾਬ ਦੇ ਵਿੱਚ ਆ ਕੇ ਬਿਜ਼ਨਸ ਸੈਟਅਪ ਕਰਨ ਦਾ ਕਿਉਂ ਨਹੀਂ ਸੋਚਿਆ?
ਇੱਥੇ ਜਿਹੜੀਆਂ ਸਿਫਾਰਸ਼ਾਂ ਪੈਂਦੀਆਂ, ਹੁਣ ਸਾਡੇ ਵਰਗਿਆਂ ਨੂੰ ਨਹੀਂ ਕਿਸੇ ਹਾਈ ਲੈਵਲ ਤੇ ਕੋਈ ਜਾਣਦਾ। ਲੇਡੀਜ਼ ਦੀ ਸੇਫਟੀ, ਕਿਉਂਕਿ ਮੇਰੇ ਕੋਲ ਲੜਕੀਆਂ, ਮੇਰੇ ਮੇਰੇ ਲੜਕੇ ਕਹਿੰਦੇ ਆ ਕਿ ਤੂੰ ਜਾ ਨਹੀਂ ਸਕਦੀ ਇਹਨੂੰ ਲਿਜਾ ਕੇ, because ਉੱਥੇ threatening behaviour. Dubai safety reason ਹੈ, ਤੁਸੀਂ ਜਦੋਂ ਮਰਜ਼ੀ ਬਾਹਰ ਚਲ ਜਾਓ, ਜਿੱਥੇ ਮਰਜ਼ੀ ਆਪਣਾ ਸਮਾਨ ਰੱਖ ਦਿਓ, ਪਰਸ ਰੱਖ ਦਿਓ, ਫੋਨ ਰੱਖ ਦਿਓ, ਲੈਪਟਾਪ ਰੱਖ ਦਿਓ, ਕੋਈ ਛੇੜਦਾ ਨਹੀਂ ਤੁਹਾਡੀ ਚੀਜ਼।
ਸਤਿ ਸ਼੍ਰੀ ਅਕਾਲ ਜੀ, RUTBA ਦੇ ਤੀਸਰੇ ਪੋਡਕਾਸਟ ਦੇ ਵਿੱਚ ਤੁਹਾਡਾ ਸਵਾਗਤ ਹੈ। ਸਾਡੇ ਨਾਲ ਅੱਜ ਮੌਜੂਦ ਨੇ ਗੁਰਮੇਲ ਕੌਰ, ਜਿਨ੍ਹਾਂ ਨੂੰ ਤੁਸੀਂ ਇੰਗਲੈਂਡ ਦੀ ਪੰਜਾਬਣ ਕਹਿ ਸਕਦੇ ਹੋ, ਦੁਬਈ ਦੀ ਪੰਜਾਬਣ ਕਹਿ ਸਕਦੇ ਹੋ, ਪੰਜਾਬ ਦੀ ਪੰਜਾਬਣ ਤੇ ਹੈ ਹੀ ਨੇ। ਸੋ ਇੰਗਲੈਂਡ ਦਾ ਸਫ਼ਰ ਤੈਅ ਕਰਦੇ ਹੋਏ ਹੁਣ ਦੁਬਈ ਦੇ ਵਿੱਚ ਪੈਰ ਜਿਹੜੇ ਨੇ ਉਹ ਪਸਾਰ ਰਹੇ ਨੇ। ਬਹੁਤ ਸਾਰੇ ਥਾਵਾਂ ਤੇ ਇਹਨਾਂ ਨੇ ਕੰਮ ਕੀਤਾ ਨੇ ਕੀਤਾ ਹੈ, ਬਹੁਤ ਸਾਰੀਆਂ ਚੀਜ਼ਾਂ ਆਪਣੀ ਲਾਈਫ ਦੇ ਵਿੱਚ ਆਬਜ਼ਰਵ ਕੀਤੀਆਂ ਨੇ। ਇਹਨਾਂ ਦੀ ਉਮਰ ਜਿਹੜੀ ਹੈ ਉਹ ਇਹਨਾਂ ਦੇ ਚਿਹਰੇ ਤੋਂ ਬਿਲਕੁਲ ਨਹੀਂ ਝਲਕ ਰਹੀ। ਜਿਹੜਾ ਇਸ ਸਮੇਂ ਇਹ ਇਸ ਸਮੇਂ ਜਿਸ ਮੁਕਾਮ ਤੇ ਪਹੁੰਚੇ ਨੇ, ਉਸਦੇ ਪਿਛਲਾ ਕੀ ਸਭ ਕੁਝ ਕੀਤਾ ਇਹਨਾਂ ਨੇ, ਕਿਵੇਂ ਕੀਤਾ, ਸਾਰਾ ਕੁਝ ਜਾਣਾਂਗੇ। ਸੋ ਸਭ ਤੋਂ ਪਹਿਲਾਂ ਤਾਂ RUTBA ਦੇ ਵਿਹੜੇ ਤੇ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਐਂਡ thank you ਤੁਹਾਡਾ ਕਿ ਤੁਸੀਂ ਮੈਨੂੰ ਇੱਥੇ ਅੱਜ ਸੱਦਿਆ, ਤੇ ਸਾਰੇ ਵਿਊਅਰਸ ਨੂੰ ਵੀ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੈਂ ਜਿਵੇਂ ਕਿਹਾ ਕਿ ਤੁਸੀਂ ਇੰਗਲੈਂਡ ਦੇ ਪੰਜਾਬਣ ਹੋ, ਹੁਣ ਦੁਬਈ ਦੇ ਵਿੱਚ ਕੰਮ ਕਰ ਰਹੇ ਹੋ, ਹਨਾ? ਕੁੜੀਆਂ ਦੇ ਲਈ ਮੈਨੂੰ ਲੱਗਦਾ ਕਿ ਬਹੁਤ ਵਾਰ, ਹੁਣ ਤਾਂ ਚਲੋ ਇਹ ਚੀਜ਼ਾਂ ਨਹੀਂ ਨੇ, ਹਨਾ, ਕੁੜੀਆਂ ਲਈ ਬਹੁਤ ਵਾਰ ਹੋ ਜਾਂਦਾ ਹੈ ਕਿ ਘਰ ਤੋਂ ਬੱਸ ਸਟੈਂਡ ਤੇ ਜਾਣਾ ਬੜਾ ਔਖਾ ਹੋ ਜਾਂਦਾ ਹੈ, ਹਨਾ। ਤੁਸੀਂ ਪੰਜਾਬ ਤੋਂ ਇੰਗਲੈਂਡ ਦਾ ਸਫ਼ਰ ਤੈਅ ਕੀਤਾ, ਹੁਣ ਤੁਸੀਂ ਦੁਬਈ ਦਾ ਸਫ਼ਰ ਤੈਅ ਕਰ ਰਹੇ ਹੋ। ਇਹ ਸਫ਼ਰ ਮਜ਼ੇਦਾਰ ਸੀ?
ਹਾਂਜੀ, ਪਰ ਸਿੱਖਣ ਨੂੰ ਬਹੁਤ ਕੁਝ ਮਿਲਦਾ, ਕਿਉਂਕਿ ਤੁਸੀਂ ਜਿੱਦਾਂ ਕਿਹਾ ਕਿ ਕੁੜੀਆਂ ਵਾਸਤੇ ਬਹੁਤ ਔਖਾ ਆ। ਜਦੋਂ ਸ਼ੁਰੂਆਤ ਹੋਈ ਸੀ, ਬੜਾ ਔਖਾ ਲੱਗਿਆ ਸੀ। ਪਹਿਲਾਂ ਤਾਂ ਇਹ ਕੁੜੀਆਂ ਨੂੰ ਰੋਕ ਟੋਕ ਬਹੁਤ ਹੁੰਦੀ ਸੀ, ਪਰ ਗਾਹਾਂ ਤੋਂ ਹੁਣ ਤਾਂ ਆਪਾਂ, ਮੇਰੀ ਵੀ ਲੜਕੀ ਹੈਗੀ ਆ, ਹੁਣ ਟੋਟਲੀ ਡਿਫਰੈਂਟ ਆ।
ਤੁਸੀਂ ਕਿ ਮੇਰੀ ਵੀ ਲੜਕੀ ਆ, ਬਹੁਤ ਲੱਗਣ ਅੱਛਾ ਇਹਨਾਂ ਦੀ ਵੀ ਲੜਕੀ ਹੈ। ਤੇ ਮੈਂ ਚਾਹੂੰਗੀ ਕਿ ਜਿਵੇਂ ਹਨਾ, ਮੈਂ ਇਹਨਾਂ ਦੇ ਪਹਿਲਾਂ ਦੱਸ ਦਵਾਂ, ਇਹਨਾਂ ਦੇ ਬੱਚੇ ਵੀ ਨੇ, ਇਹਨਾਂ ਦੀ ਨੂੰਹ ਵੀ ਨੇ, ਤੇ ਨਹੀਂ ਪਤਾ ਲੱਗਦਾ ਇਹ ਚੀਜ਼ਾਂ ਨੂੰ, ਹਨਾ। ਸੋ ਅੱਗੇ ਬਹੁਤ ਸਾਰੀਆਂ ਮਜ਼ੇਦਾਰ ਗੱਲਾਂ ਹੋਣ ਵਾਲੀਆਂ ਨੇ। ਜਿਵੇਂ ਤੁਸੀਂ ਇੰਗਲੈਂਡ ਦੇ ਵਿੱਚ ਕਿਸ ਕਿਸ ਫੀਲਡ ਦੇ ਵਿੱਚ ਕੰਮ ਕੀਤਾ, ਕਿਵੇਂ ਕੰਮ ਕੀਤਾ, ਉੱਥੇ ਦੀ ਐਕਸਪੀਰੀਅੰਸ ਕਿਹੋ ਜਿਹੇ ਰਹੇ, ਕਿਹੋ ਜਿਹੇ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ, ਜਦੋਂ ਅਸੀਂ ਪਹਿਲਾਂ ਗਏ ਸੀ ਉਦੋਂ ਤਾਂ ਸਾਡੇ ਲਈ ਬਹੁਤ ਔਖਾ ਸੀ, ਕਿਉਂਕਿ ਮੈਨੂੰ ਪਹਿਲਾਂ ਇੰਗਲਿਸ਼ ਵੀ ਨਹੀਂ ਸੀ ਆਉਂਦੀ। ਚੌਥੀ ਤੋਂ ਇੱਥੋਂ ਪੰਜਾਬ 'ਚ ਜਦੋਂ ਅਸੀਂ ਗਏ ਆ, ਮੈਂ ਚੌਥੀ ਵਿੱਚ ਸੀ, ਸੋ ਮੈਨੂੰ ਇੱਕ ਲਫ਼ਜ਼ ਵੀ, ਇੱਕ ਅੱਖਰ ਵੀ ਪੰਜਾ ਇੰਗਲਿਸ਼ ਦਾ ਨਹੀਂ ਸੀ ਆਉਂਦਾ। ਸੋ ਤੁਸੀਂ ਸੋਚ ਲਓ ਕਿ ਚੌਥੀ ਤੱਕ ਕਿੰਨਾ ਕੁ ਬੱਚਾ ਪੜ੍ਹਿਆ ਹੁੰਦਾ। ਨਾ ਮੈਂ ਪੰਜਾਬੀ 'ਚ ਐਕਸਪੀਰੀਅੰਸ ਜ਼ਿਆਦਾ ਸੀਗਾ ਅਤੇ ਨਾ ਇੰਗਲਿਸ਼ ਤਾਂ ਹੈ ਹੀ ਨਹੀਂ ਸੀ। ਜਦੋਂ ਫਿਰ ਅਸੀਂ ਉੱਥੇ ਗਏ, ਸਾਨੂੰ ਬਹੁਤ ਡਿਫੀਕਲਟੀਜ਼ ਫੇਸ ਕਰਨੀ ਪਈ, because ਬਹੁਤ ਡਿਫਰੈਂਟ ਸੀ ਉਦੋਂ। ਸੋ ਸੋਚ ਲਓ ਕਿ ਸੈਵਨਟੀਜ਼ ਵਿੱਚ, ਅਸੀਂ ਸੈਵਨਟੀਜ਼ ਵਿੱਚ ਗਏ ਸੀ, ਪੂਰਾ ਪਰਿਵਾਰ ਗਿਆ ਸੀ। ਸੋ ਇਸ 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 ਕਰਕੇ ਠੀਕ ਰਿਹਾ, ਕਿਉਂਕਿ ਸਾਡੇ ਮਾਂ-ਬਾਪ, ਤੁਹਾਡੇ ਭੈਣ ਭਰਾ ਤੁਹਾਡੇ ਨਾਲ ਸੀ, ਅਸੀਂ ਇਕੱਲੇ ਨਹੀਂ ਸੀ, ਹੈ ਨਾ। ਪਰ ਉੱਥੋਂ ਜਦੋਂ ਫਿਰ ਪੜ੍ਹਾਈ ਕੀਤੀ, ਪੜ੍ਹਾਈ ਉਹਨਾਂ ਨੇ ਸਿੱਧੇ ਨਹੀਂ ਸੀ ਸਾਨੂੰ ਸਕੂਲਾਂ 'ਚ ਪਾਇਆ। ਸਾਨੂੰ ਪਹਿਲਾਂ ਉਹਨਾਂ ਨੇ ਸਟੈਂਡਰਡ ਸਾਡੀ ਇੰਗਲਿਸ਼ 'ਤੇ ਉਹਨਾਂ ਨੇ ਇੰਗਲਿਸ਼ ਸਿਖਾ ਲਈ। ਉਦੋਂ ਦੀ ਜਿਹੜੀ ਸੈਟਿੰਗ ਸੀ ਉਦੋਂ ਡਿਫਰੈਂਟ ਸੀ, ਹੁਣ ਜਿਹੜੀ ਸੈਟਿੰਗਸ ਆ ਬਹੁਤ ਡਿਫਰੈਂਟ ਆ। ਸੋ ਪਹਿਲਾਂ ਤਾਂ ਐਜੂਕੇਸ਼ਨ 'ਚ ਅਸੀਂ ਗਏ, ਪਰ ਫਿਰ ਵੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਬੱਚਿਆਂ ਨੂੰ ਉਦੋਂ ਜ਼ਿਆਦਾ ਨਹੀਂ ਸੀ ਫਰੀਡਮ। ਸੋਲਾਂ ਤੱਕ ਪੜ੍ਹੇ, ਪੜ੍ਹ ਕੇ ਫਿਰ ਤੁਹਾਨੂੰ ਪਤਾ ਹੈ ਮਾਂ ਪਿਓ ਬੱਚਿਆਂ ਦਾ ਭਾਰ ਸਮਝਦੇ, ਕੁੜੀਆਂ ਦਾ ਖਾਸ ਕਰਕੇ। ਸੋ ਸੋਲਾਂ ਤੋਂ ਲੈ ਕੇ ਉੱਨੀ ਤੱਕ ਕੰਮ ਕੀਤਾ, ਨਾਈਨਟੀਨ 'ਤੇ ਫਿਰ ਵਿਆਹ ਹੋ ਗਿਆ, ਕਿਉਂਕਿ ਮਾਂ ਪਿਓ ਨੂੰ ਬਹੁਤ ਹੁੰਦਾ ਕਿ ਕੁੜੀਆਂ ਆਪਣੇ ਘਰ ਚਲੇ ਜਾਣ।
ਕਿੰਨੀ ਉਮਰ 'ਚ ਵਿਆਹ ਹੋ ਗਿਆ ਸੀ?
ਉੱਨੀ 'ਚ।
ਉੱਨੀ ਸਾਲ ਦੀ ਉਮਰ 'ਚ ਵਿਆਹ ਹੋ ਗਿਆ ਸੀ।
ਹਾਂਜੀ,
ਉਦੋਂ ਉਦੋਂ ਘਰਦਿਆਂ ਨੂੰ ਮਨਾ ਵੀ ਅੱਜ ਅੱਜ ਦੇ ਟਾਈਮ ਦੇ ਵਿੱਚ ਤੀਹ ਤੀਹ ਸਾਲ ਦੀਆਂ ਕੁੜੀਆਂ ਹੋ ਜਾਂਦੀਆਂ ਨੇ ਵਿਆਹ।
ਉਹੀ ਮੈਂ ਕਹਿ ਰਹੀ ਸੀ, ਹੁਣ ਮੇਰੀ ਚੌਵੀ ਸਾਲ ਦੀ ਆ ਤਾਂ ਮੈਂ ਅਜੇ ਤੱਕ ਉਹ ਤਿਆਰ ਨਹੀਂ ਵਿਆਹ ਕਰਾਉਣ ਨੂੰ।
ਹੁਣ ਕਹਿੰਦੇ ਨੇ ਪਹਿਲਾਂ ਇੰਡੀਪੈਂਡੈਂਟ ਹੋ ਜਾਓ, ਕਮਾਉਣਾ ਸ਼ੁਰੂ ਕਰੋ, ਆਪਣੇ ਪੈਰਾਂ ਤੇ ਖੜੇ ਹੋ ਜਾਓ। ਅੱਜ ਦੇ ਟਾਈਮ ਦੇ ਵਿੱਚ ਮਾਪੇ ਵੀ ਸੋਚਦੇ ਨੇ ਤੇ ਬੱਚੇ ਵੀ।
ਮੈਂ ਕੁੜੀ ਤਾਂ ਚਲੋ ਬੱਚੇ ਤਾਂ ਲਾਈਕ ਕਰਦੇ ਆ ਕਿ ਸਾਡੇ ਕੋਲ ਜ਼ਿੰਮੇਵਾਰੀ ਨਾ ਹੋਵੇ, ਅਸੀਂ ਮਾਂ ਪਿਓ ਕੋਲ ਰਹੀਏ, ਕਿਉਂਕਿ ਸਾਡੇ ਲਈ ਬਹੁਤ ਲਾਈਫ ਈਜ਼ੀ ਹੁੰਦੀ ਹੈ।
ਬਹੁਤ ਹੀ।
ਪਰ ਮਾਂ ਪਿਓ ਨੂੰ ਹੁੰਦਾ ਹੈ ਕਿ ਕੁੜੀ ਆਪਣੇ ਪੈਰਾਂ 'ਤੇ ਖੜ੍ਹ ਜਾਵੇ, ਆਪਣੀ ਚੰਗੀ ਜੋਬ ਕਮਾਈ ਕਰੇ। ਮੈਂ ਤਾਂ ਇਹ ਵੀ ਹੁਣ ਅਸੀਂ, ਆਈ ਮੀਨ ਮੈਂ ਵੀ, ਮੇਰੀਆਂ ਫਰੈਂਡਸ ਵੀ ਸੋਚਦੇ ਆ ਕਿ ਬੱਚਾ ਘਰ ਵੀ ਲੈ ਲਵੇ, ਘਰ ਲੈ ਲਵੇ, ਆਪਣਾ ਸੋਹਣੀ ਕਮਾਈ ਕਰੇ, ਫਿਰ ਇੱਦਾਂ ਹੈ ਕਿ ਮੰਗ ਕੇ ਮੰਗਣਾ ਨਾ ਪਵੇ, ਕਿਉਂਕਿ ਜਿੱਥੇ ਲੇਡੀਜ਼ ਨੂੰ ਪਹਿਲਾਂ ਹੁੰਦਾ ਸੀ ਕਿ ਘਰ ਰਹਿ ਕੇ ਘਰ ਚਲਾਉਣ, ਕਿ ਜਦੋਂ ਲੇਡੀਜ਼ ਦਾ ਕੋਈ ਚੀਜ਼ ਹੁੰਦੀ ਸੀ ਤਾਂ ਫਿਰ ਉਹ ਵੇਟ ਕਰਦੀਆਂ ਸੀ, ਹਨਾ, ਉਡੀਕ ਕਰਦੀਆਂ ਸੀ ਕਿ ਹਸਬੈਂਡ ਆ, ਹਸਬੈਂਡ ਲੈ ਕੇ ਦੇਵੇ। ਕਈ ਇੱਕ ਆਪਣੀਆਂ ਹੁੰਦੀਆਂ ਨਾ ਜਿਹੜੀਆਂ ਕਹਿੰਦੇ ਹੁੰਦੇ ਆ ਕਿ ਚੀਜ਼ਾਂ ਲੈਣੀਆਂ ਹੁੰਦੀਆਂ, ਕਈ ਵਾਰ ਤਾਂ ਮੰਗਦਾ ਹੀ ਮੰਗ ਮੰਗਦਾ ਹੀ ਨਹੀਂ ਕਿ ਮੰਗਣਾ ਨਹੀਂ, ਕਿ ਅਸੀਂ ਮੰਗ ਕੇ ਕੀ ਲੈਣੀ, ਹਨਾ। ਸੋ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਕਿ ਜਿਹੜੀਆਂ ਹੁਣ ਆਪਾਂ ਸੋਚਦੇ ਹਾਂ ਕਿ ਆਪਣੀਆਂ ਬੱਚੀਆਂ ਪੈਰਾਂ ਤੇ ਖੜ੍ਹ ਕੇ ਆਪਣੀ ਚੀਜ਼ ਆਪ ਲੈ ਸਕਣ।
ਜਿਵੇਂ ਤੁਸੀਂ ਕਿਹਾ ਤੁਹਾਡੀ ਬੇਟੀ ਨਾ ਚੌਵੀ ਸਾਲ ਦੀ ਆ ਤੇ ਤੁਸੀਂ ਚਾਰ ਸਾਲ ਦੀ ਉਮਰ ਦੇ ਵਿੱਚ ਇੰਗਲੈਂਡ ਚਲੇ ਗਏ ਸੀ। ਤੁਹਾਡੀ ਬੇਟੀ ਚੌਵੀ ਸਾਲ ਦੀ ਹੈ ਤੇ ਉਹ ਉਸਨੇ ਉੱਥੇ ਦੀ ਪਰਵਰਿਸ਼ ਵੇਖੀ ਆ ਨਾ, ਉਹਦੇ ਲਈ ਲਾਈਫ ਇੰਗਲੈਂਡ ਦੀ ਥੋੜੀ ਜਿਹੀ ਈਜ਼ੀ ਹੋਏਗੀ। ਪਰ ਜਦੋਂ ਤੁਸੀਂ ਨਵੇਂ ਬੱਚਿਆਂ ਨੂੰ ਵੇਖਦੇ ਹੋ, ਪਲੱਸ ਟੂ ਕਰ ਕਰਕੇ ਉੱਨੀ ਵੀਹ ਸਾਲ ਦੀ ਉਮਰ ਦੇ ਵਿੱਚ ਉਹ ਇੰਗਲੈਂਡ ਦਾ, ਕੈਨੇਡਾ ਦਾ, ਅਮਰੀਕਾ ਦਾ ਸਫ਼ਰ ਕਰਦੇ ਹਨਾ, as a N R I ਕੀ ਵੇਖਦੇ ਹੋ ਉੱਥੇ ਕਿ ਸੱਚੀ ਮੁੱਚੀ ਕੁੜੀਆਂ ਦੀ ਜਾਂ ਕਿਸੇ ਦੀ ਲਾਈਫ ਜਿਹੜੀ ਉੱਥੇ ਈਜ਼ੀ ਹੈ?
ਬਹੁਤ ਸਟਰਗਲ, ਕਿਉਂਕਿ ਆਪਾਂ ਦੇਖਦੇ ਕੋਈ ਕੋਈ ਬੱਚਾ ਹੋਊਗਾ ਜਿਹੜਾ ਕਿ ਜਿਨ੍ਹਾਂ ਦਾ ਕੋਈ ਉੱਥੇ ਹੋਊਗਾ ਜਿਹੜੇ ਉਹ ਸੰਭਾਲ ਸਕਦੇ ਆ। ਜਿਨ੍ਹਾਂ ਦੇ ਕਈ ਵਾਰ ਇਹ ਵੀ ਦੇਖਿਆ ਜਿਨ੍ਹਾਂ ਦੇ ਹੈਗੇ ਵੀ ਆ, ਉਹ ਸਿਰਫ ਛੇ ਮਹੀਨੇ ਸਾਲ ਰੱਖਣਗੇ, ਵੱਧ ਨਹੀਂ ਰੱਖਣਗੇ, ਕਿਉਂਕਿ ਰੱਖ ਨਹੀਂ ਸਕਦੇ। ਉੱਥੇ ਦੀ ਜਿਹੜੀ ਫੈਸਿਲਿਟੀਜ਼ ਆ, ਅਮਿਨਿਟੀਜ਼ ਆ, ਜੇ ਉਹਨਾਂ ਦਾ ਆਪਣਾ ਘਰ ਨਾ ਵੱਡਾ ਹੋਊਗਾ, ਕਿੱਦਾਂ ਬੱਚੇ ਨੂੰ ਸੰਭਾਲੂਗਾ, ਹੈ ਨਾ। ਪਰ ਤੁਸੀਂ ਜੋ ਬੱਚਿਆਂ ਨੂੰ ਦੇਖਦੇ ਆ ਨਾ, ਤੁਹਾਨੂੰ ਦੇਖਣ ਨੂੰ ਮਿਲਦੇ ਆ, ਤੁਰੇ ਜਾਂਦੇ ਆ, ਬੈਗ ਚੱਕੀ ਜਾਂਦੇ ਆ। ਕਈ ਵਾਰ ਤਾਂ ਅਸੀਂ ਦੇਖਦੇ ਆ ਉਹ ਟੇਚੀ ਖਿੱਚੀ ਜਾਂਦੇ ਹੁੰਦੇ ਆ, ਹਨਾ। ਉਹਨਾਂ ਦੇ ਫੇਸ ਤੋਂ ਤੁਹਾਨੂੰ ਪਤਾ ਲੱਗਦਾ, ਤੁਸੀਂ ਰੀਡ ਕਰ ਸਕਦੇ ਆ ਕਿ ਕਿੰਨਾ ਬੰਦਾ
ਤੇ ਮੇਰੇ ਨੋਨ ਚ ਨਾ ਕੋਈ ਇੰਗਲੈਂਡ ਗਿਆ ਤਾਂ ਮੈਨੂੰ ਉਹਨੇ ਆ ਕੇ ਦੱਸਿਆ, ਕਹਿੰਦੇ ਕਿ ਪ੍ਰਿਆ ਨਾ ਬੜੀ ਲਾਈਫ ਉੱਥੇ ਔਖੀ ਆ, ਖਾਸ ਕਰ ਕੁੜੀਆਂ ਦੇ ਲਈ, ਵੀ ਚਾਰ ਚਾਰ ਮੁੰਡਿਆਂ ਦੇ ਨਾਲ ਦੋ ਦੋ ਕੁੜੀਆਂ ਰਹਿਣ ਨੂੰ ਮਜਬੂਰ ਨੇ, ਕਿਉਂਕਿ ਰੂਮ ਦੇ ਰੈਂਟ ਦੇਣੇ ਔਖੇ ਨੇ, ਆਹ ਚੀਜ਼ਾਂ ਦੇਣੀਆਂ ਔਖੀਆਂ ਨੇ। ਐਵੇਂ ਹੁੰਦਾ ਹੈ ਕੁਛ?
ਹੈ, because ਸਾਨੂੰ ਰੋਜ਼ ਦੇਖਣ ਨੂੰ ਮਿਲਦਾ ਆ। ਹੁਣ ਤਾਂ ਸੋਸ਼ਲ ਮੀਡੀਆ ਤੇ ਕੁੜੀਆਂ ਆ ਕੇ ਆਪਣਾ ਰੋ ਰੋ ਕੇ ਦੁੱਖ ਦੱਸ ਰਹੀਆਂ। ਮੈਂ ਇਹ ਵੀ ਕਹਾਂਗੀ ਕਿ ਇਕੱਲੀਆਂ ਕੁੜੀਆਂ ਨਹੀਂ, ਮੁੰਡੇ ਵੀ। ਦੇਖੋ ਕਿੰਨਾ ਮਾਵਾਂ ਮਾਵਾਂ ਮਾਂ ਪਿਓ ਕਿੰਨਾ ਸੰਭਾਲ ਕੇ ਬੱਚਿਆਂ ਨੂੰ ਰੱਖਦੇ ਆ ਨਾ। ਕਦੇ ਹੁਣ ਤੁਸੀਂ ਜ਼ਬਾਨੋਂ ਵੀ ਸੁਣਦੇ ਆ ਕਿ ਅਸੀਂ ਪਿੰਡ ਤਾਂ ਅਸੀਂ ਕਦੇ ਗਲਾਸ ਨਹੀਂ ਸੀ ਚੱਕਿਆ, ਚੱਕ ਕੇ ਉੱਥੇ ਨਹੀਂ ਸੀ ਰੱਖਿਆ, ਹੈ ਨਾ। ਮਾਂ ਹੁੰਦੀ ਸੀ, ਭੈਣ ਹੁੰਦੀ ਸੀ, ਸਾਰਾ ਆਪਾਂ ਮਾਵਾਂ ਭੈਣਾਂ ਆਪਣੇ ਵੀਰਾਂ ਲਈ, ਹੈ ਨਾ, ਕੰਮ ਕਰਦੀਆਂ ਸੀ, ਆਪਣੇ ਮਾਂ ਪਿਓ ਲਈ ਕਰਦੀਆਂ ਸੀ। ਹੁਣ ਉਹ ਬੱਚੇ ਜਿਹੜੇ ਆ, ਹੁਣ ਉਹਨਾਂ ਨੂੰ ਆਪ ਦਾਲਾਂ ਸਬਜ਼ੀਆਂ ਜੋ ਵੀ ਬਣਾਉਣਾ, ਤਾਂ ਕਿੰਨਾ ਉਹ ਬਾਕੀ ਜਾਣਿਆਂ ਦੇ ਨਾਲ ਰਹਿੰਦੇ ਆ, ਕਿੰਨਾ ਉਹਨਾਂ ਨੂੰ ਕਰ ਸ਼ੇਅਰ ਕਰਨਾ। ਦੇਖੋ ਬੈੱਡਰੂਮ ਸ਼ੇਅਰ ਕਰਨਾ, ਚਲੋ ਕਈ ਤਾਂ ਬੈੱਡਰੂਮ ਸ਼ੇਅਰ ਕਰ ਸਕਣਗੇ ਦੋ ਬੈੱਡਾਂ, ਜਿੱਥੇ ਇੱਕ ਬੈੱਡ ਹੋਊਗੀ, ਇੱਕ ਕੰਮ ਤੇ ਰਾਤ ਨੂੰ ਜਾਊਗਾ, ਉਹੀ ਤੁਸੀਂ ਫਿਰ ਦਿਨ ਨੂੰ ਕੋਈ ਹੋਰ ਵਰਤੂਗਾ ਬੈੱਡ, ਹੈ ਨਾ। ਬੈੱਡ ਸ਼ੇਅਰਿੰਗ ਵੀ ਚੱਲ ਰਹੀ ਆ। ਨਿੱਕੀਆਂ ਨਿੱਕੀਆਂ ਸ਼ੈੱਡਾਂ ਦੇ ਵਿੱਚ ਉੱਥੇ ਜਿਹੜੇ ਲੈਂਡਲੋਰਡਸ ਨੇ ਨਾ, ਉਹਨਾਂ ਨੇ ਖਾਸ ਕਰਕੇ ਲੰਡਨ ਸ਼ੈੱਡਾਂ ਦੇ ਵਿੱਚ ਉਹਨਾਂ ਨੇ ਕਮਰੇ ਬਣਾਏ ਹੋਏ ਆ ਜਿਹੜੇ ਕਿਰਾਏ 'ਤੇ ਦਿੱਤੇ ਹੋਏ ਆ। ਕਿਰਾਇਆ ਇੰਨਾ, ਦੇਖੋ ਮੈਨੂੰ ਇਹ ਨਹੀਂ ਪਤਾ ਲੱਗਦਾ ਕਿ ਜਿਹੜੇ ਜਾਂਦੇ ਆ ਨਾ, ਬੱਚੇ ਜਾਂਦੇ ਆ, ਉਹ ਰਿਸਰਚ ਕਰਕੇ ਕਿਉਂ ਨਹੀਂ ਜਾਂਦੇ, ਸਿੱਧੇ ਲੰਡਨ ਜਾਂਦੇ ਆ। ਲੰਡਨ ਸਾਰਿਆਂ ਤੋਂ ਮਹਿੰਗਾ ਟਾਊਨ ਆ, ਹੈ ਨਾ। ਉੱਥੇ ਉਹਨਾਂ ਦੀ ਜਿਹੜੇ ਲੈਂਡਲੋਰਡਸ ਆ ਉਹ ਵੀ ਬਹੁਤ ਫੈਸਿ ਉਹਨਾਂ ਨੂੰ ਤੰਗ ਕਰਦੇ ਆ ਨਾ।
ਸੋ ਹੈ ਬਹੁਤ ਤੰਗ ਆ
ਜਿਵੇਂ ਉੱਥੇ ਮਤਲਬ ਬੱਚਿਆਂ ਨੂੰ ਈਜ਼ੀਲੀ ਰੂਮ ਮਿਲ ਜਾਂਦੇ ਨੇ ਜਾਂ ਈਜ਼ੀਲੀ ਉੱਥੇ ਲਾਈਫ ਜਿਹੜੀ ਆ ਸਰਵਾਈਵ ਕਰਨਾ ਔਖਾ ਹੈ? ਕਿਉਂਕਿ ਉੱਥੇ ਮੈਂ ਸੁਣਿਆ ਵੀ ਬਹੁਤ ਵਾਰ ਉਹ ਜਿਹੜੇ ਨੇ ਉਹ ਪਾਰਕਾਂ ਦੇ ਵਿੱਚ ਜਾਂ ਇੱਦਾਂ ਸੌਂਦੇ ਨੇ, ਬੱਸਾਂ 'ਚ ਸੌਂਦੇ ਨੇ।
ਜੀ, ਕਿਉਂਕਿ ਗੁਰਦੁਆਰੇ ਦੇਖੋ ਤੁਸੀਂ ਉੱਥੇ ਜਾ ਕੇ, ਗੁਰਦੁਆਰੇ ਗੁਰਦੁਆਰੇ ਵਾਲੇ ਵੀ ਹੁਣ ਤਾਂ ਚਲੋ ਉਹਨਾਂ ਨੇ ਫ੍ਰੀ ਲੰਗਰ ਲਾਉਂਦੇ ਆ, ਪਰ ਇੱਦਾਂ ਨਹੀਂ ਕਿ ਜਿਹੜੇ ਬੱਚੇ ਆ ਇੱਧਰੋਂ ਗਏ ਹੋਏ ਆ ਉਹ ਹੁਣ ਕਮਾਈ ਨਹੀਂ ਕਰ ਸਕਦੇ ਜ਼ਿਆਦਾ, because ਜਿਹੜੇ ਕੰਮਾਂ ਕਾਰਾਂ ਵਾਲੇ, ਫੈਕਟਰੀਜ਼ ਵਾਲੇ ਆ, ਉਹਨਾਂ ਨੂੰ ਜੇ ਉਹ ਫੜੇ ਜਾਣ, ਉਹਨਾਂ ਨੂੰ ਉੱਥੇ ਫਾਈਨਸ ਲੱਗਦੇ ਆ, ਰਾਈਟ? ਸੋ ਉਹਨਾਂ ਲਈ ਵੀ ਤੰਗੀ ਹੋ ਗਈ ਹੁਣ, ਖਾਸ ਕਰਕੇ ਜਿਹੜਾ ਆਪਣਾ ਰਿਸਟ੍ਰਿਕਸ਼ਨਸ ਰੱਖੇ ਗਏ ਆ ਗਵਰਨਮੈਂਟ ਵੱਲੋਂ, ਰਿਸਟ੍ਰਿਕਸ਼ਨ ਰੱਖੇ, ਉਹ ਰਿਸਟ੍ਰਿਕਸ਼ਨਸ ਫੋਲੋ ਕਰਨੇ ਪੈਣੇ ਆ। ਹਾਂ, ਤਾਂ ਬੱਚੇ ਗੁਰਦੁਆਰਿਆਂ ਜਾ ਕੇ ਲੰਗਰ ਖਾਂਦੇ। ਹੁਣ ਲੰਗਰ ਵਾਲੇ ਵੀ ਉਹਨਾਂ ਨੂੰ ਰੋਕਦੇ ਆ ਕਿ ਤੁਸੀਂ ਹਰ ਟਾਈਮ ਦੋ ਵਾਰ ਇੱਥੇ ਨਹੀਂ ਖਾ ਸਕਦੇ ਖਾਣਾ ਖਾਣਾ। ਫਿਰ ਪਾਰਕਾਂ 'ਚ ਸੌਂਦੇ ਆ, ਬੈਂਚਾਂ 'ਤੇ ਤੁਸੀਂ ਦੇਖ ਸਕਦੇ ਆ, ਕਈ ਘਰ ਹੁੰਦੇ ਆ ਜਿਹੜੇ ਉੱਥੇ ਡੈਰਲਿਕਟ ਹੁੰਦੇ ਆ, ਉਹ ਘਰ ਬੰਦ ਹੁੰਦੇ ਆ, ਬਹੁਤ ਚਿਰ ਦੇ ਬੰਦ ਹੋਏ ਹੁੰਦੇ ਆ। ਰੀਸੈਂਟਲੀ ਮੈਂ ਦੇਖਿਆ ਸੀ ਕਿ ਉੱਥੇ ਪਤਾ ਨਹੀਂ ਕਿੰਨੇ ਆਪਣੇ ਲੜਕੇ, ਨਾ ਉਹਨਾਂ ਕੋਲ ਕੱਪੜੇ ਚੇਂਜ ਕਰਨੇ ਨੂੰ, ਨਾ ਨਹਾਉਣ ਨੂੰ ਫੈਸਿਲਿਟੀਜ਼, because ਜਿਹੜੇ ਘਰ ਇੱਦਾਂ ਬੰਦ ਹੁੰਦੇ ਉਹਨਾਂ ਦਾ ਪਾਣੀ ਵਗੈਰਾ ਬੰਦ ਕਰ ਦਿੰਦੇ ਆ। ਜਦੋਂ ਬਿੱਲ ਨਹੀਂ ਕੋਈ ਦੇਣਾ ਤਾਂ ਉਹ ਪਿੱਛੋਂ ਸਪਲਾਈਜ਼ ਬੰਦ ਕਰ ਦਿੰਦੇ ਆ, ਰਾਈਟ? ਨਾ ਇਲੈਕਟ੍ਰਿਕ। ਤਾਂ ਉੱਥੇ ਜਿਹੜੇ ਬੱਚੇ ਸੁੱਤੇ ਪਏ ਦੇਖੇ ਆ, ਦਿਲ ਨੂੰ।
ਕੁੜੀਆਂ ਅਬਿਊਜ਼ ਹੁੰਦੀਆਂ ਉੱਥੇ?
ਹਾਂਜੀ, ਮੈਂ ਰੀਸੈਂਟਲੀ ਥੋੜ੍ਹਾ ਜਿਹਾ ਟਾਈਮ ਹੋਇਆ ਕੇਸ ਦੇਖਿਆ ਕਿ ਕਿਤੇ ਇੱਕ ਲੜਕੀ ਲੜਕੇ ਦੇ ਨਾਲ ਸੀਗੀ, ਲੜਕਾ ਉਹਨੂੰ ਆਪਣੇ ਘਰ ਲੈ ਗਿਆ, ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੂੰ ਰੱਖ ਲਿਆ, ਇੱਦਾਂ ਨਹੀਂ ਨਾ ਉਹ ਵਿਆਹੀ ਸੀ, ਰੱਖ ਲਿਆ ਕਿ ਸਰਵੈਂਟ ਦੇ ਹਿਸਾਬ ਨਾਲ। ਜਦੋਂ ਬੱਚੀ ਦੇ ਬੇਬੀ ਹੋਣ ਵਾਲਾ ਹੋ ਗਿਆ ਤਾਂ ਫਿਰ ਉਹਨਾਂ ਨੇ ਘਰੋਂ ਕੱਢ ਦਿੱਤਾ। ਘਰੋਂ ਕੱਢਿਆ ਤਾਂ ਉਹ ਗੁਰਦੁਆਰੇ ਗਈ, ਮੈਨੂੰ ਨਹੀਂ ਪਤਾ ਗੁਰਦੁਆਰੇ ਉਹਨੇ ਮਦਦ ਮੰਗੀ ਜਾਂ ਉਹਨੇ ਮੱਥਾ ਟੇਕਣਾ ਸੀ, ਤੇ ਮੱਥਾ ਟੇਕ ਕੇ ਨਾਲ ਦੇ ਰੋਡ 'ਤੇ ਬ੍ਰਿਜ ਸੀ, ਉਹਨੇ ਬ੍ਰਿਜ ਤੋਂ ਛਾਲ ਮਾਰਤੀ। ਕਾਫੀ ਨਿਊਜ਼ ਵਿੱਚ ਆਈ ਇੰਗਲੈਂਡ ਵਿੱਚ, ਹਾਂਜੀ।
ਇੰਗਲੈਂਡ ਦੀ ਇਹ ਚੀਜ਼, ਮਤਲਬ ਉੱਥੇ ਕੁੜੀਆਂ ਨੂੰ ਰੱਖ ਵੀ ਲੈਂਦੇ ਨੇ ਕਿ ਚੱਲ ਸਾਡੇ ਘਰ ਦਾ ਕੰਮ ਕਰ ਲੂ,
ਕੰਮਕਾਰ ਕਰ ਲੂਗੀ, ਹਾਂਜੀ। ਉਹਨੂੰ ਪ੍ਰੋਮਿਸ ਕੀਤਾ ਗਿਆ ਸੀ ਕਿ ਤੇ ਵਿਆਹ ਕਰਾਂਗੇ। ਹਾਂ, ਮੇਰਾ
ਐਦਾਂ ਦੇ ਬਹੁਤ ਸਾਰੇ ਕੇਸ ਹੋਣਗੇ ਜਿਹਦੇ ਵਿੱਚ ਕੁੜੀਆਂ ਕੁੜੀਆਂ ਨੂੰ ਪਿਆਰ ਦੇ ਵਿੱਚ ਫਸਾ ਲਿਆ ਜਾਂਦਾ ਜਾਂ ਕਿਸੇ ਤਰੀਕੇ ਨਾਲ ਅਬਿਊਜ਼ ਕੀਤਾ ਜਾਂਦਾ ਹੈ, ਫਿਜ਼ੀਕਲੀ ਅਬਿਊਜ਼ ਕੀਤਾ ਜਾਂਦਾ।
ਬਹੁਤ। ਦੇਖੋ, ਇਹ ਸਾਰੇ ਕੇਸਿਸ ਨਹੀਂ ਬਾਹਰ ਆਉਂਦੇ, ਕਈ ਕੇਸਿਸ ਹੈ ਜਿਹੜਾ ਪਤਾ ਹੀ ਨਹੀਂ ਲੱਗਦਾ। ਹੁਣ ਮਾਪੇ ਕਿੱਥੇ ਲੱਭਣਗੇ ਉਹਨਾਂ ਧੀਆਂ ਪੁੱਤਾਂ ਨੂੰ?
ਕੰਮ ਛੇਤੀ ਮਿਲ ਜਾਂਦਾ ਉੱਥੇ ਜਾਂ ਕੰਮ ਨਾ ਮਿਲਣ ਕਰਕੇ, ਖਰਚੇ ਨਾ ਪੂਰੇ ਹੋਣ ਕਰਕੇ ਕੁੜੀਆਂ ਨੂੰ ਗਲਤ ਰਾਹਾਂ 'ਚ ਜਾਣਾ ਪੈਂਦਾ?
ਦੇਖੋ, ਹੁਣ ਜਿਹੜੇ ਗਵਰਨਮੈਂਟ ਰੂਲਸ ਰੈਗੂਲੇਸ਼ਨਸ ਆ, ਉਹ ਲੈਂਡਲੋਰਡਸ ਨੂੰ ਵੀ ਫੋਲੋ ਕਰਨੇ ਪੈਂਦੇ ਆ। ਲੈਂਡਲੋਰਡਸ ਨੂੰ ਚੈੱਕ ਕਰਨਾ ਪੈਂਦਾ ਕਿ ਇਹਨਾਂ ਕੋਲ ਸਟੇ ਹੈਗੀ ਆ ਜੇ ਸਟੇਜ। ਉਹਨਾਂ ਨੇ ਲਿੰਕਸ ਬਣਾਈ ਹੋਈ ਆ ਲੈਂਡਲੋਰਡਸ ਵਾਸਤੇ ਕਿ ਗਵਰਨਮੈਂਟ ਨਾਲ ਚੈੱਕ ਕਰਨ। ਜੇ ਲੈਂਡਲੋਰਡ ਨਹੀਂ ਚੈੱਕ ਕਰੂਗਾ, ਕਿਸੇ ਨੂੰ ਰੱਖੂਗਾ, ਫਿਰ ਲੈਂਡਲੋਰਡ ਨੂੰ ਵੀ ਫਾਈਨ ਹੋ ਸਕਦਾ। ਸੋ ਬਹੁਤ ਹਾਰਡ ਆ।
ਕੁੜੀਆਂ ਹੁਣ ਘਰਾਂ ਦੇ ਕੰਮਾਂ 'ਚ, ਘਰਾਂ 'ਚ ਸਫਾਈਆਂ ਤੇ ਆ ਗਈਆਂ ਕਿ ਘਰਾਂ ਦੀ ਲੋਕਾਂ ਦੀ ਸਫਾਈਆਂ ਕਰਦੀਆਂ। ਕਿ ਮੇਰੇ ਨੋਨ 'ਚ ਆ ਰਿਹਾ ਹੈ ਕਿ ਮੈਨੂੰ ਪਤਾ ਹੈ ਕਿ ਇੱਕ ਕੇਅਰ 'ਚ ਜਿਹੜੇ ਬਜ਼ੁਰਗ ਹੈ ਨਾ, ਘਰਾਂ ਵਿੱਚ ਰਹਿੰਦੇ ਆ, ਉਹਨਾਂ ਦੀ ਉਹਨਾਂ ਦੀ ਕੇਅਰ ਟੇਕਰ ਕਰਨੇ ਨੂੰ ਇਦਾਂ ਦੇ ਕੰਮ ਉਹਨਾਂ ਨੂੰ ਕਰਨੇ ਪੈਂਦੇ।
ਜਿਹੜੀ ਕੁੜੀਆਂ ਇੱਥੇ ਰਾਣੀ ਬਣ ਕੇ ਰਹਿੰਦੀਆਂ ਨੇ ਹਨਾ, ਬੈੱਡ ਤੇ ਹੀ ਚਾਹ ਚਾਹੀਦੀ।
ਹੁਣ ਬਜ਼ੁਰਗਾਂ ਦੇ ਨਾਪੀਆਂ ਚੇਂਜ ਕਰਨੀਆਂ, ਡਾਈਪਰਸ ਚੇਂਜ ਕਰਨੇ, ਉਹਨਾਂ ਨੂੰ ਖਾਣਾ ਖਿਲਾਉਣਾ, ਇਹ ਵੀ ਅਬਿਊਸਿਵ ਅਬਿਊਸਿਵ ਹੈ, ਕਿਉਂਕਿ ਉਹਨਾਂ ਨੂੰ ਪੈਸਾ ਤਾਂ ਇੰਨਾ ਨਹੀਂ ਮਿਲਦਾ ਜਿੰਨਾ ਦੇਣਾ।
ਸੋਸ਼ਲ ਮੀਡੀਆ ਤੇ ਮੈਨੂੰ ਲਾਈਫ ਉਹਨਾਂ ਦੀ ਬੜੀ ਵਧੀਆ ਲੱਗਦੀ ਆ ਵੀ ਨਵੇਂ ਕੱਪੜੇ, ਨਵੀਂ ਗੱਡੀਆਂ, ਨਵੀਆਂ ਚੀਜ਼ਾਂ, ਉਹ ਸਿਰਫ ਦਿਖਾਵੇ ਲਈ ਉਹਨਾਂ।
ਲੜਕੀਆਂ ਹੈਗੀਆਂ ਜਿਹੜੀਆਂ ਗਲਤ ਰਸਤੇ ਵੀ ਚੱਲ ਜਾਂਦੀਆਂ। I think ਉਹ ਵੀ ਫੋਰਸ ਕੀਤਾ ਜਾਂਦਾ ਉਹਨਾਂ ਨੂੰ ਹੈ, ਡਰੱਗ ਅਬਿਊਸ, ਫਿਰ ਜਿਹੜੇ ਓਲਡ ਮੈਨ ਆ, ਜਿਹੜੇ ਕੰਮਾਂ ਕਾਰਾਂ ਦੇ, ਹਾਂਜੀ, ਸ਼ੂਗਰ ਡੈਡੀ, ਕੰਮਾਂ ਕਾਰਾਂ 'ਚ ਵੀ ਕਈ ਵਾਰ ਤੁਹਾਨੂੰ ਕੰਮ ਆਫਰ ਕਰ ਦਿੰਦੇ ਆ, ਪ੍ਰੋਮਿਸ ਕਰਦੇ ਆ ਇਹ ਉਹ ਆ, ਫਿਰ ਉਹਨਾਂ ਨੂੰ ਗਲਤ ਰਸਤੇ ਲੈ ਜਾਂਦੇ ਆ। ਹੈਗਾ ਆ ਬਹੁਤ ਕੁਛ ਆ, ਬਹੁਤ ਕੁਛ। ਮੈਂ ਤਾਂ ਇਹੀ ਕਹਿੰਦੀ ਆ ਕਿ ਦੇਖੋ, ਜੇ ਤੁਸੀਂ ਬੱਚੇ ਨੂੰ ਘਲਾਉਣਾ, ਸਹੀ ਰਸਤੇ ਜਾ ਸਕਦਾ ਜਾਂ ਜਾਵੇ, ਪਰ ਫਿਰ ਵੀ ਉੱਥੇ ਹੁਣ ਕੰਮਾਂ ਦਾ ਬਹੁਤ ਘਾਟ, ਜਿੱਦਾਂ ਉੱਥੇ ਦੇ ਡਿਗਰੀਜ਼।
ਮੈਂ ਐਵੇਂ ਲੱਗਦਾ ਵੀ ਜਿਹੜੇ ਮਾਪੇ ਚਾਹੁੰਦੇ ਵੀ ਸਾਡਾ ਪੁੱਤ ਰਾਜਾ ਰਾਣੀ ਆ ਜਾਂ ਸਾਡੇ ਪੁੱਤ ਨੂੰ ਕੋਈ ਤਕਲੀਫ ਨਾ ਹੋਵੇ, ਤੇ ਉਹ ਜਿਹੜਾ ਪੱਚੀ ਤੀਹ ਲੱਖ ਰੁਪਏ ਨੂੰ ਭੇਜਣ ਚ ਲਾਉਂਦੇ ਨੇ, ਉਹ ਇੱਥੇ ਕੋਈ ਕੰਮ।
ਹਾਂਜੀ, ਜ਼ਰੂਰ। ਹੁਣ ਸਾਨੂੰ ਪਤਾ ਹੈ ਕਿ ਜਿਹੜੀ ਇੰਡੀਆ ਬਹੁਤ ਫਾਸਟ ਮੂਵਿੰਗ ਆ। ਹੁਣ ਦੇਖੋ, ਟੈਕਨੋਲੋਜੀ ਵਿੱਚ ਜਿਹੜੇ ਉੱਥੇ ਦੀਆਂ ਬੈਂਕਸ ਆ, ਵੱਡੀਆਂ ਵੱਡੀਆਂ ਬੈਂਕਸ ਨੇ ਕਾਲ ਸੈਂਟਰਸ ਇੱਥੇ ਕਿਉਂ ਖੋਲ੍ਹੇ ਹੋਏ ਆ ਕੇ? ਇੱਥੇ ਦੇ ਬੱਚਿਆਂ ਨੂੰ ਇੰਪਲੋਈ ਕੀਤਾ ਜਾਂਦਾ, ਇੱਥੇ ਦੇ ਬੱਚਿਆਂ ਨੂੰ ਇੰਗਲੈਂਡ ਜਾ ਕੇ ਟ੍ਰੇਨਿੰਗ ਦਿੰਦੇ ਆ, ਟ੍ਰੇਨਿੰਗ ਦੇ ਕੇ ਵਾਪਸ ਲੈ ਆਉਂਦੇ ਆ। ਸੋ ਤੁਸੀਂ ਦੇਖੋ, ਜਿਹੜੇ ਬੈਂਕਸ ਵਗੈਰਾ ਇੱਥੇ ਦੇ ਬੱਚਿਆਂ ਨੂੰ ਇੰਪਲੋਈ ਕਰਦੀ ਆ, ਸੋ ਇੱਥੇ ਦੀਆਂ ਬੈਂਕਾਂ ਕਿਉਂ ਨਹੀਂ ਕੁਛ ਕਰ ਸਕਦੀਆਂ? ਇੱਥੇ ਦੀਆਂ ਬਿਜ਼ਨਸਾਂ ਕਿਉਂ ਨਹੀਂ ਕੁਛ ਕਰ ਸਕਦੀਆਂ? ਇੱਥੇ ਦੀਆਂ ਬੈਂਕਾਂ ਜੇ ਬੱਚਿਆਂ ਨੂੰ ਬਿਜ਼ਨਸ ਪਲਾਨ ਦੇਣ, ਬੱਚਿਆਂ ਨੂੰ ਲੋਨਸ ਦੇਣ, ਹਨਾ, ਰਿਸਰਚ ਕਰਕੇ ਲੋਨ, ਬੱਚੇ ਇੱਥੇ ਕੋਈ ਬਿਜ਼ਨਸ ਖੋਲ੍ਹਣ, ਹਨਾ, ਡਿਮਾਂਡ ਔਨ ਸਪਲਾਈ। ਦੇਖੋ, ਡੇਅਰੀ ਫਾਰਮਸ, ਮਿਲਕਿੰਗ, ਕਿੰਨਾ ਕੁਛ ਹੈਗਾ ਆ।
ਤੁਸੀਂ ਇੰਗਲੈਂਡ ਦੇ ਵਿੱਚ ਕਈ ਦਹਾਕੇ ਲਗਾ ਲਏ ਹੋਏ ਨੇ ਨਾ, ਹੁਣ ਤੁਸੀਂ ਡਿਸੀਜਨ ਲਿਆ ਕਿ ਤੁਸੀਂ ਦੁਬਈ ਦੇ ਵਿੱਚ ਸ਼ਿਫਟ ਹੋ ਜਾਓਗੇ ਹਨਾ, ਤੁਸੀਂ ਦੇਖਿਆ ਕਿ ਨਹੀਂ ਮੁਲਕ ਵਧੀਆ ਨਹੀਂ ਜਾਂ ਇਹ ਚੀਜ਼ਾਂ ਨਹੀਂ। ਜਦੋਂ ਡਿਸੀਜਨ ਲਿਆ ਹੀ ਆ ਤੁਸੀਂ ਉੱਥੋਂ ਮੂਵ ਹੋਣ ਦਾ, ਤੇ ਤੁਸੀਂ ਪੰਜਾਬ ਨੂੰ ਕਿਉਂ ਨਹੀਂ ਚੁਣਿਆ ਜਾਂ ਪੰਜਾਬ ਦੇ ਵਿੱਚ ਆ ਕੇ ਬਿਜ਼ਨਸ ਸੈਟਅਪ ਕਰਨ ਦਾ ਕਿਉਂ ਨਹੀਂ ਸੋਚਿਆ?
ਹਜੇ ਸਾਡੇ ਵਾਸਤੇ ਅਸੀਂ ਅਸੀਂ ਸੋਚਦੇ ਹਾਂ, ਜਦੋਂ ਅਸੀਂ ਹਜੇ ਬੈਂਕ 'ਚ ਜਾਂਦੇ ਹਾਂ, ਸਾਨੂੰ ਬੈਂਕ ਵਾਲੇ ਬਹੁਤ ਤੰਗ ਕਰਦੇ ਆ, ਇਹ ਆਹ ਡਾਕੂਮੈਂਟਸ ਲੈ ਕੇ ਆਓ, ਆਹ ਡਾਕੂਮੈਂਟਸ ਲੈ ਕੇ ਆਓ। ਜਿਹੜੇ ਨੋਨ ਆ ਉਹ ਕੰਮ ਕਰਾ ਸਕਦੇ ਆ, ਜਿਹੜੇ ਨਹੀਂ ਨੋਨ ਉਹਨਾਂ ਨੂੰ ਤਾਂ ਪਤਾ ਨਹੀਂ ਛੱਤੀ ਵਾਰੀ ਉਹ ਘਰਾਂ ਨੂੰ ਘਲਾਉਂਦੇ ਕਿ ਆਹ ਡਾਕੂਮੈਂਟ ਚਾਹੀਦਾ ਸਾਨੂੰ, ਆਹ ਡਾਕੂਮੈਂਟ ਚਾਹੀਦਾ, ਤੁਹਾਡੀ ਬੈਂਕ ਇੱਦਾਂ। ਤਾਂ ਮੈਨੂੰ ਪਤਾ ਹੈ, ਜਿਹੜੇ ਮੇਰੇ ਕਜ਼ਨਸ ਵਗੈਰਾ ਆ, ਮੈਨੂੰ ਜਾਂ ਨੋਨ ਵਿੱਚ ਆ, ਉਹਨਾਂ ਨੇ ਸਾਰੇ ਇੱਥੋਂ ਬੈਂਕਾਂ ਖਾਲੀ ਕਰਕੇ ਤਾਂ ਉਹਨਾਂ ਨੇ ਆਪਣਾ ਸਾਰਾ ਕੁਝ ਸ਼ਿਫਟ ਕਰ ਲਿਆ ਜਿੱਥੇ ਵੀ ਉਹ ਰਹਿ ਰਹੇ ਆ। ਪ੍ਰੋਪਰਟੀਜ਼ ਵੀ ਉਹ ਵੇਚਣ ਤੇ ਆ ਗਏ ਸੀ ਕਿ ਕਿਉਂਕਿ ਇੱਥੇ ਤੰਗ, ਇੱਦਾਂ ਦੀ ਫੈਸਿਲਿਟੀਜ਼ ਕਰਨੀ ਚਾਹੀਦੀ ਹੈ ਕਿ ਜਿਹੜੀ, ਦੇਖੋ ਹੁਣ ਤਾਂ ਸਾਰਾ ਡਿਜੀਟਲ ਪਲੇਟਫਾਰਮ ਆ।
ਮਤਲਬ ਤੁਸੀਂ ਜੇ ਸਿੰਪਲ ਵਰਡ ਚ ਕਹਿਣਾ ਚਾਹੋ, ਤੁਹਾਨੂੰ ਐਵੇਂ ਲੱਗਦਾ ਵੀ ਇੱਥੇ ਜੋ ਵੀ ਕੰਮ ਆ ਉਹ ਸਿਫਾਰਿਸ਼ ਬੇਸ, ਐਨ ਆਰ ਆਈ ਨੂੰ ਕੋਈ ਜਾਣਦਾ ਨਹੀਂ, ਵੀ ਐਨ ਆਰ ਆਈ ਨੂੰ ਕੋਈ ਜਾਣਦਾ ਨਹੀਂ, ਉਹ ਨਵਾਂ ਹੈ ਤੇ ਉਹਨੂੰ ਉਹਦੇ ਕੰਮ ਕਰਾਉਣੇ ਥੋੜੇ ਔਖੇ ਹੋ ਜਾਂਦੇ ਨੇ।
ਹਾਂਜੀ, ਨਾਲੇ ਸਾਨੂੰ ਇਹ ਫੀਲ ਹੁੰਦਾ ਹੈ ਕਿ ਇਹਨਾਂ ਨੂੰ ਪਤਾ ਹੁੰਦਾ ਕਿ ਇਹਨਾਂ ਨੇ ਹਫਤਾ ਆਏ ਆ ਜਾਂ ਦੋ ਹਫਤਾ ਆਏ ਆ, ਇਹਨਾਂ ਨੇ ਚਲੇ ਜਾਣਾ। ਇਹਨਾਂ ਦੀਆਂ ਇੱਦਾਂ ਵਾਪਸ ਜਿੱਦਾਂ ਕੀ ਕਹਿੰਦੇ ਹੁੰਦੇ, ਇਹਨਾਂ ਨੂੰ ਤਾਂ ਥੋੜ੍ਹਾ ਤੰਗ ਕਰਾਂਗੇ ਤਾਂ ਇਹਨਾਂ ਨੇ ਟਾਈਮ ਤਾਂ ਇਹਨਾਂ ਕੋਲ ਅੱਗੇ ਉਨਾ ਕੁ ਹੁੰਦਾ ਆ, ਹਨਾ, ਕਿ ਸੋ ਇੱਦਾਂ ਦੇ ਕੰਮਾਂ ਕਰਕੇ ਨਾਲੇ ਸੇਫਟੀ।
ਜੋ ਐਨ ਆਰ I ਨੂੰ ਬੁੱਕਤ ਮਿਲਣੀ ਚਾਹੀਦੀ ਜਾਂ ਜੋ ਇੰਪੋਰਟੈਂਸ ਮਿਲਣੀ ਚਾਹੀਦੀ, ਉਹ ਨਹੀਂ ਮਿਲਦੀ। ਬਿਜ਼ਨਸ ਐਨ ਆਰ I ਸਭ ਤੋਂ ਜ਼ਿਆਦਾ ਦੇ ਕੇ ਜਾਂਦੇ ਨੇ ਜਦੋਂ ਸੀਜ਼ਨ ਦੇ ਵਿੱਚ ਉਹ ਆਉਂਦੇ ਨੇ।
ਹਾਂਜੀ, ਦੇਖੋ ਕਿੰਨਾ ਖਰਚਾ, ਫਲਾਈਟਸ ਦੇਖੋ ਭਰੀਆਂ ਆਉਂਦੀਆਂ ਭਰੀਆਂ ਆਉਂਦੀਆਂ, ਫਿਰ ਇੱਥੇ ਆ ਕੇ ਅਸੀਂ ਖਰਚਾ ਕਿੰਨਾ ਕਰਨਾ, ਅਸੀਂ ਇੱਥੇ ਸ਼ਾਪਿੰਗ ਕਿੰਨੀ ਕਰਨੀ ਆ, ਟੈਕਸ ਵਗੈਰਾ ਫਿਰ ਵੀ ਲੱਗਦਾ ਆ, ਪਰ ਅਸੀਂ ਉੱਥੇ ਵੀ ਸੱਤ ਦਿਨ ਕੰਮ ਕਰਕੇ ਕਮਾਈ ਕਰਕੇ ਇੱਧਰ ਆਉਂਦੇ ਆ।
ਸਿਰਫ ਇਹ ਰੀਜ਼ਨ ਹੈ ਕਿ ਇੱਥੇ ਅ, ਕੰਮ ਨਹੀਂ ਛੇਤੀ ਹੁੰਦੇ, ਇੱਥੇ ਨਾ ਆਉਣ ਦਾ ਰੀਜ਼ਨ ਇਹ ਆ ਬਸ?
ਇਹੀ ਆ ਇਹੀ ਆ ਸੈਟਅਪ। ਤਾਂ ਦੇਖੋ ਐਕਸਚੇਂਜ ਰੇਟ ਬਹੁਤ ਵਧੀਆ ਆ ਇੱਥੇ। ਜਿਹੜੀਆਂ ਸਿਫਾਰਸ਼ਾਂ ਪੈਂਦੀਆਂ, ਹੁਣ ਸਾਡੇ ਵਰਗਿਆਂ ਨੂੰ ਨਹੀਂ ਕਿਸੇ ਹਾਈ ਲੈਵਲ ਤੇ ਕੋਈ ਜਾਣਦਾ, ਕਿਉਂਕਿ ਅਸੀਂ ਤਾਂ ਬਹੁਤ ਚਾਲੀ ਪੰਜਾਹ ਸਾਲ ਹੋ ਗਏ ਸਾਨੂੰ ਇੱਥੋਂ ਗਿਆ ਨੂੰ, ਹਨਾ। ਸੋ ਇੱਦਾਂ ਦੇ ਕੰਮ ਜਿਹੜੇ ਕਰਾਉਣੇ ਹੁਣ, ਇੱਕ ਸੇਫਟੀ, ਲੇਡੀਜ਼ ਦੀ ਸੇਫਟੀ, ਕਿਉਂਕਿ ਮੇਰੇ ਕੋਲ ਲੜਕੀ ਆ, ਮੇਰੇ ਮੇਰੇ ਲੜਕੇ ਕਹਿੰਦੇ ਆ ਕਿ ਤੂੰ ਜਾ ਨਹੀਂ ਸਕਦੀ ਇਹਨੂੰ ਲਿਜਾ ਕੇ, because ਉੱਥੇ ਥ੍ਰੈਟਿੰਗ ਬਿਹੇਵੀਅਰ, ਹਨਾ, ਸਾਰਾ ਕੁਝ ਇਹ ਕਲੈਕਟਿਵਲੀ ਇੱਕ ਸੇਫਟੀ ਰੀਜ਼ਨ ਹੋ ਜਾਂਦਾ ਕਿ ਅਸੀਂ ਰਾਤ ਨੂੰ ਸ਼ਾਮ ਨੂੰ ਬਾਹਰ ਨਹੀਂ ਜ਼ਿਆਦਾ ਲੇਟ ਜਾ ਸਕਦੇ, ਹਨਾ। ਸੋ ਇੰਨਾ ਕਿੰਨਾ ਕੁਛ ਹੋ ਜਾਂਦਾ, ਚੋਰੀਆਂ ਬਹੁਤ ਹੁੰਦੀਆਂ।
ਇੱਕ ਇੱਕ ਡਰ ਬੈਠਾ ਹੋਇਆ ਕਿ ਅ, ਵੀ ਉਹ ਡਰ ਦੇ ਕਰਕੇ, ਹਨਾ?
ਡਰ ਕਰਕੇ। ਤੇ ਨਾਲੇ ਹੁਣ ਤੁਸੀਂ ਦੁਬਈ ਦਾ ਪੁੱਛਿਆ ਸੀ, ਦੁਬਈ ਸਭ ਤੋਂ ਨੰਬਰ ਇੱਕ ਸੇਫਟੀ ਰੀਜ਼ਨ ਆ। ਮੇਰੇ ਬੱਚੇ ਨੇ ਜਿਹਨੇ ਮੂਵ ਹੋਇਆ, ਉਹਦੇ ਲੜਕੀਆਂ ਛੋਟੀਆਂ ਛੋਟੀਆਂ ਆ, ਤੇ ਇੰਗਲੈਂਡ ਵਿੱਚ ਹੁਣ ਟੈਕਸ ਬਹੁਤ ਵੱਧ ਗਿਆ। ਤੁਸੀਂ ਤੁਸੀਂ ਇੰਨੀ ਹਾਰਡ ਕਮਾਈ ਕਰਨੀ ਆ ਤਾਂ ਉਹਦਾ ਅੱਧਾ ਟੈਕਸ ਦੇ ਦੋਗੇ ਤਾਂ ਫਿਰ ਫਾਇਦਾ ਨਹੀਂ। ਪ੍ਰਾਈਸਿਸ, ਫਿਊਲ ਪ੍ਰਾਈਸਿਸ ਬਹੁਤ ਵੱਧ ਗਈਆਂ, ਫੂਡ ਪ੍ਰਾਈਸਿਸ ਬਹੁਤ ਵੱਧ ਗਈਆਂ। ਕੋਵਿਡ ਤੋਂ ਬਾਅਦ ਬਹੁਤ ਕੁਛ ਉਹਨਾਂ ਨੇ ਬਦਲ ਅਦਲਾ ਬਦਲਾ ਕਰ ਦਿੱਤਾ ਆ। ਸੋ ਇਸ ਕਰਕੇ ਦੁਬਈ ਸੇਫਟੀ ਰੀਜ਼ਨ ਆ। ਤੁਸੀਂ ਜਦੋਂ ਮਰਜ਼ੀ ਬਾਹਰ ਚਲ ਜਾਓ, ਜਿੱਥੇ ਮਰਜ਼ੀ ਆਪਣਾ ਸਮਾਨ ਰੱਖ ਦਿਓ, ਪਰਸ ਰੱਖ ਦਿਓ, ਫੋਨ ਰੱਖ ਦਿਓ, ਲੈਪਟਾਪ ਰੱਖ ਦਿਓ, ਕੋਈ ਛੇੜਦਾ ਨਹੀਂ ਤੁਹਾਡੀ ਚੀਜ਼।
ਅੱਛਾ, ਜਿਹੜੇ ਐਨ ਆਰ ਆਈਜ਼ ਨੇ ਉਹਨਾਂ ਲਈ ਥੋੜਾ ਥੋੜਾ ਡਿਫਿਕਲਟ ਹੈ, ਹਨਾ, ਦੁਬਾਰਾ ਆਪਣੇ ਇੱਥੇ ਆਉਣਾ ਜਾਂ ਚੀਜ਼ਾਂ ਨੂੰ ਸੈਟਅਪ ਕਰਨਾ। ਉਹ ਸੋਚਦੇ ਨੇ ਉੱਥੇ ਕਰ ਲਈਏ। ਪਰ ਜਿਹੜੇ ਨਵੇਂ ਨੇ, ਤੁਹਾਨੂੰ ਤੁਸੀਂ ਜਦੋਂ ਦੂਰੋਂ ਦੇਖਦੇ ਹੋ ਨਾ, ਜੇ ਨਵੇਂ ਵਾਲੇ ਜਿਨ੍ਹਾਂ ਦੀ ਤੁਸੀਂ ਕਹਿੰਦੇ ਹੋ ਵੀ ਇੱਥੇ ਹੈ, ਉਹਨਾਂ ਦੀ ਜਾਣ ਪਛਾਣ ਵੀ ਹੈ, ਉਹ ਇੱਥੇ ਵਿਚਰੇ ਵੀ ਨੇ, ਲੱਗਦਾ ਹੈ ਕਿ ਬਾਹਰ ਨਾਲੋਂ ਜ਼ਿਆਦਾ ਸਕੋਪ ਇੱਥੇ ਨੇ? ਜਿਹੜੇ ਇੱਥੇ ਨੇ ਹਾਲੇ ਨਵੇਂ ਨੇ, ਉਹਨਾਂ ਦੀ ਜਿਹੜੇ ਪੈਸੇ ਨੂੰ ਇੱਥੇ ਲਗਾ ਕੇ ਤੁਹਾਨੂੰ ਓਪਰਚੁਨਿਟੀ ਦਿਖਦੀ ਹੈ ਇੱਥੇ ਕੋਈ?
ਹਾਂਜੀ, ਦੇਖੋ ਓਪਰਚੁਨਿਟੀ ਉਹੀ ਹੁੰਦੀ ਆ ਜਿਹੜੀ ਸਪਲਾਈ ਔਨ ਡਿਮਾਂਡ। ਤੁਸੀਂ ਪਤਾ ਕਰੋ ਕਿ ਕਿਹੜੀ ਚੀਜ਼ ਇੱਥੇ ਜ਼ਿਆਦਾ ਡਿਮਾਂਡ 'ਚ ਆ। ਹੁਣ ਇੱਥੇ ਮੈਂ ਤੁਹਾਨੂੰ ਦੱਸਦੀ ਹਾਂ, ਵੱਡੀ ਸ਼ਾਪ ਆ, ਬਹੁਤ ਕਾਫੀ ਵੱਡਾ ਸਟੋਰ ਹੈ ਇੰਗਲੈਂਡ ਵਿੱਚ, ਉੱਥੋਂ ਦੀਆਂ ਸਭ ਤੋਂ ਵਧੀਆ ਸ਼ਰਟਸ ਵਗੈਰਾ ਬਣ ਕੇ ਇੱਥੋਂ ਜਾਂਦੀਆਂ, ਫੈਸ਼ਨ
ਤੇ ਬਣਾਉਂਦੇ ਕਿਹੜੇ ਨੇ?
ਬਣਾਉਂਦੇ ਕਿਹੜੇ ਆ? ਹਾਂ, ਸੋ ਇਦਾਂ ਦੀਆਂ ਚੀਜ਼ਾਂ ਜੇ ਉੱਧਰ ਸਪਲਾਈ ਹੁੰਦੀਆਂ ਤਾਂ ਤੁਸੀਂ ਇੱਥੇ ਕਿਉਂ ਨਹੀਂ ਖੋਲ ਸਕਦੇ, ਹਨਾ? ਨਾਲੇ ਆਪਣੇ ਜਿਹੜੀ ਯੰਗਰ ਜਨਰੇਸ਼ਨ ਆ, ਉਹ ਵੈਸਟਰਨ ਫੈਸ਼ਨ ਵੱਲ ਜਾਂਦੇ ਆ, ਠੀਕ ਹੈ। ਹੁਣ ਇੱਥੇ ਦੀ ਫਰੰਟੀਅਰ ਇੰਗਲੈਂਡ ਕਿਉਂ ਖੁੱਲੀਆਂ? ਕਿਉਂਕਿ ਇੰਗਲੈਂਡ ਹੀ ਆ ਕੇ ਇੱਥੋਂ ਲੈ ਕੇ ਜਾਂਦੇ।
ਆਪਣਿਆਂ ਦੀ ਸਕਿੱਲਸ ਨੂੰ ਉਹ ਵਧੀਆ ਪੇ ਕਰਕੇ ਉਹ ਆਪਣੇ ਕੋਲ ਰੱਖਦੇ ਨੇ, ਹਨਾ। ਇੱਥੋਂ ਤੁਸੀਂ ਵੇਖ ਲਓ ਬਹੁਤ ਸਾਰੇ ਸੌਫਟਵੇਅਰ ਇੰਜੀਨੀਅਰ, ਇੱਥੋਂ ਬਹੁਤ ਸਾਰੇ ਸਾਇੰਟਿਸਟ, ਇੱਥੋਂ ਬਹੁਤ ਸਾਰੇ ਜਿਨ੍ਹਾਂ ਕੋਲ ਕਲਾ ਹੈ, ਉਹ ਉੱਥੇ ਜਾ ਕੇ ਆਪਣੀ ਕਲਾ ਦਿੰਦੇ ਨੇ, ਉਹਦਾ ਪੇ ਵੀ ਕਰਦੇ ਨੇ, ਹਨਾ।
ਇੱਦਾਂ ਦੀਆਂ ਚੀਜ਼ਾਂ ਤੁਸੀਂ ਪਤਾ ਕਰੋ, ਹੈ ਨਾ। ਬਿਜ਼ਨਸ ਇੱਥੇ ਸੈਟਅਪ, ਜਿਹੜਾ ਪੈਸਾ ਤੁਸੀਂ ਲਾ ਕੇ ਉੱਧਰ ਜਾਣਾ, ਫਿਰ ਤੁਹਾਨੂੰ ਪੱਕੇ ਹੋਣ ਦਾ, ਹੁਣ ਤਾਂ ਹੁਣ ਈਵਨ ਈਵਨ ਹਾਰਡ ਹੋ ਗਿਆ, ਹੋਰ ਉਹਨਾਂ ਨੇ ਤਬਦੀਲੀਆਂ ਲੈ ਆਂਦੀਆਂ, ਹੈ ਨਾ। ਤਾਂ ਇੱਥੇ ਦੇ ਦੇਖੋ, ਇੱਥੇ ਸੋਲਿਸਿਟਰ ਹੁੰਦੇ ਆ, ਤੁਹਾਡੇ ਕੋਲ ਇੱਥੇ ਪੈਸਾ ਲੈਂਦੇ ਆ, ਉੱਧਰ ਜਾਂਦੇ ਤੁਸੀਂ ਉੱਥੇ ਫਸਦੇ ਆ, ਤੁਹਾਡਾ ਤੁਹਾਡਾ ਪੱਕੀ ਸਟੇ ਨਹੀਂ ਮਿਲਦੀ, ਤੁਸੀਂ ਡਾਕੂਮੈਂਟਸ ਫਾਈਲ ਕਰਨੇ, ਫਿਰ ਸੋਲਿਸਿਟਰ ਉੱਧਰ ਵੀ ਤੁਹਾਡੇ ਕੋਲ ਪੈਸੇ ਲੈਂਦੇ ਆ। ਤੁਸੀਂ ਕਮਾਈ ਕਰਕੇ ਖਾਓਗੇ, ਰੈਂਟ ਦੋਗੇ ਜਾਂ ਸੋਲਿਸਿਟਰਾਂ ਦੀਆਂ ਫੀਸ ਭਰੋਗੇ? ਫਿਰ ਵੀ ਤੁਹਾਨੂੰ ਜੇ ਨਾ ਮਿਲਿਆ, ਪੱਕੀ ਸਟੇ ਨਾ ਮਿਲੀ, ਤੁਸੀਂ ਵਾਪਸ ਆਉਣਾ ਪੈਣਾ ਤੁਹਾਨੂੰ, ਜਾਂ ਫਿਰ ਤੁਸੀਂ ਲੁਕੇ ਫਿਰੋਗੇ। ਹੁਣ ਡਿਜੀਟਲ ਤੁਹਾਨੂੰ ਲੁਕਣ ਨਹੀਂ ਦਿੰਦਾ, ਤੁਸੀਂ ਫੋਨ ਨਹੀਂ ਕੀ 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 ਕਰੋਗੇ? ਸੋ I think ਜੇਕਰ ਸੋ ਮਾਪੇ ਨੂੰ ਨਾ ਤੰਗ ਕਰੋ, ਕਿਉਂਕਿ ਮਾਪੇ ਜਦ ਤੱਕ ਤੁਸੀਂ ਬਾਹਰ ਨਿਕਲ ਜਾਣਾ, ਵਾਪਸ ਆਉਣਾ, ਮਾਪੇ ਨਾਲ ਤਾਂ ਵਿਚਾਰਿਆਂ ਨੇ ਰਹਿਣਾ ਹੀ ਨਹੀਂ, because ਇੰਨਾ ਪੈਸਾ ਖਰਚ ਕੇ ਮਾਪੇ ਕੀ ਕਰੂਗਾ ਜੇ ਹੋਰ ਤੁਸੀਂ ਪੈਸੇ, ਬੱਚੇ ਡਰਦੇ ਹੋਰ ਪੈਸੇ ਨਹੀਂ ਮੰਗਦੇ, ਹੈ ਨਾ।
ਹਾਂ,
ਕਿਰਾਇਆ ਦੇਖੋ, ਇੰਨਾ ਕਿਰਾਇਆ ਵਧਿਆ ਹੋਇਆ ਘਰਾਂ ਦਾ, ਕਿੱਦਾਂ ਘਰਾਂ 'ਚ ਤੁਸੀਂ ਘਰ ਕਿਰਾਏ 'ਤੇ ਨਹੀਂ ਰਹਿ ਸਕਦੇ, ਖਰੀਦੋਗੇ ਕਿੱਦਾਂ?
ਮਤਲਬ ਜੋ ਚੀਜ਼ ਇੱਥੇ ਬੈਠਿਆਂ ਨੂੰ ਸੋਹਣੀ ਲੱਗਦੀ ਆ, ਉਹ ਜ਼ਿੰਦਗੀ ਉੱਥੇ ਹੈ ਨਹੀਂ ਜੋ ਦਿਖਾਈ ਜਾਂਦੀ ਹੈ।
ਅਸੀਂ ਕਹਿੰਦੇ ਹੁੰਦੇ ਆ ਸਭ ਸਮਟਾਈਮ ਸਾਡੀ ਵੀ ਫੋਲਟ ਆ, ਕਿਉਂਕਿ ਅਸੀਂ ਇੰਨਾ ਉੱਥੇ ਕੰਮ ਕਰਕੇ, ਉਹ ਕੰਮ ਨਹੀਂ ਸਾਡਾ ਦਿਸਦਾ ਇੱਥੇ ਵਾਲਿਆਂ ਨੂੰ, ਉਹ ਕੰਮ ਨਹੀਂ ਦਿਸਦਾ ਕਿ ਅਸੀਂ ਕੰਮ ਕਰਕੇ ਆਏ ਹਾਂ। ਪਰ ਜੇ ਅਸੀਂ ਸੇਵਿੰਗਸ ਕਰਦੇ ਹਾਂ, ਸਾਲ ਸੇਵਿੰਗਸ ਕਰਕੇ ਇੱਥੇ ਦੋ ਵੀਕ ਆਉਣਾ ਆ, ਜੇ ਅਸੀਂ ਜਾ ਕੇ ਫਰੰਟੀਅਰ ਬੈਠ ਜਾਂਦੇ ਹਾਂ, ਢਾਈ ਸੌ ਦਾ, ਤਿੰਨ ਸੌ ਦਾ, ਚਾਰ ਸੌ ਦਾ ਸੂਟ ਲੈ ਵੀ ਲੈਂਦੇ ਹਾਂ। ਬਾ ਇੱਥੇ ਵਾਲੇ ਬੱਚੇ ਸੋਚਦੇ ਇਹਨਾਂ ਕੋਲ ਪੈਸਾ ਬਹੁਤ ਆ, ਇੰਨਾ ਪੈਸਾ ਉੱਥੇ ਖਰਚਦੇ ਹੋਣੇ ਆ, ਪਰ ਉਹ ਇਹ ਨਹੀਂ ਸੋਚਦੇ ਬਿਹਾਈਂਡ ਦਾ ਸੀਨਸ ਇਹ ਕਰਦੇ ਕੀ ਆ। ਸਾਡੇ ਵਰਗਿਆਂ ਨੇ ਤਾਂ ਪੁਰਾਣਾ ਫਰਨੀਚਰ ਲੋਕਾਂ ਦਾ ਚੱਕ ਚੱਕ ਕੇ ਸ਼ੋਪਾਂ 'ਚ ਵੇਚਿਆ, ਵੇਚ ਕੇ ਅਸੀਂ ਸੱਤ ਦਿਨ ਕੰਮ ਕੀਤਾ। ਬੱਚਿਆਂ ਦੀ ਕੋਈ ਸੰਭਾਲ ਨਹੀਂ ਰਹਿੰਦੀ ਜੇ ਤੁਸੀਂ ਇੰਨਾ ਸਵੇਰ ਨੂੰ ਛੇ ਸੱਤ ਵਜੇ ਨਿਕਲਦੇ ਆ, ਰਾਤ ਨੂੰ ਛੇ ਸੱਤ ਵਜੇ ਵੜਦੇ ਆ, ਫਿਰ ਤੁਹਾਡੀ ਫੈਮਿਲੀ ਲਾਈਫ ਕੀ ਰਹਿ ਗਈ?
ਜਿਹੜਾ ਕਹਿੰਦੇ ਨੇ ਵੀ ਐਨ ਆਰ I ਕੋਲ ਪੈਸਾ ਬਹੁਤ ਆ, ਇਹ ਪੈਸਾ ਆਇਆ ਕਿੱਥੋਂ ਆ ਜਾਂ ਕਿੰਨੀ ਮਿਹਨਤ ਕੀਤੀ ਉਹ ਚੀਜ਼ਾਂ ਪਿੱਛੇ, ਹਨਾ। ਤੇ ਹੁਣ ਮੇਰਾ ਆਖਰੀ ਇਹ ਹੈ ਵੀ ਹੁਣ ਜਾ ਕੇ ਦੁਬਈ ਦੇ ਵਿੱਚ ਜਦੋਂ ਜਾਓਗੇ, ਹਨਾ, ਇੰਗਲੈਂਡ ਦੇ ਵਿੱਚ ਹੁੰਦਾ ਸੀ ਐਵੇਂ ਪੰਜਾਬਣ ਪੰਜਾਬਣ ਜਦੋਂ ਜਾਂਦੇ ਸੀ ਬੋਲਦੇ ਸੀ, ਹੁੰਦਾ ਸੀ?
ਅਸੀਂ ਦੇਖੋ, ਮੈਂ ਤੁਹਾਨੂੰ ਦੱਸਿਆ ਨਾ, ਮੇਰੀ ਪੰਜਾਬੀ ਥੋੜ੍ਹੀ ਜੇ ਦੇਖੋ, ਕਿਉਂਕਿ ਮੈਂ ਛੋਟੀ ਹੁੰਦੀ ਗਈ ਹਾਂ, ਮੇਰੀ ਪੰਜਾਬੀ ਥੋੜ੍ਹੀ ਘੱਟ ਆ। ਮੈਂ ਚਾਹੁੰਦੀ ਸੀ ਮੈਂ ਸਿੱਖੂੰਗੀ, ਹੈ ਨਾ, ਮੈਂ ਸਿੱਖੂੰਗੀ ਹੋਰ, ਪਰ ਪੰਜਾਬ ਨਾਲ ਬਹੁਤ ਪਿਆਰ ਆ, ਪੰਜਾਬ ਦੀ ਮਿੱਟੀ ਨਾਲ ਪਿਆਰ ਆ। ਅਸੀਂ ਹੈ ਪੰਜਾਬੀ, ਜੰਮੇ ਪਲੇ ਪੰਜਾਬ ਦੇ, ਹੈ ਨਾ। ਅਸੀਂ ਉੱਥੇ ਵੀ ਪੰਜਾਬ ਨੂੰ ਫੋਲੋ ਕੀਤਾ, ਪੰਜਾਬੀ ਮਿਊਜ਼ਿਕ ਨੂੰ ਫੋਲੋ ਕੀਤਾ, ਪੰਜਾਬੀ ਆਰਟਿਸਟ ਨੂੰ ਫੋਲੋ ਕੀਤਾ। ਅਸੀਂ ਉੱਥੇ ਵੀ ਪੰਜਾਬੀ ਮਾਂ ਬੋਲੀ ਦੀ ਵੀ ਸੈਟਅਪ ਹੋਈ ਆ ਮੇਰੀ ਨਾਲ।
ਐਨ ਜੀ ਓਸ ਕਰਦੇ ਹੋ?
ਹਾਂਜੀ, ਅਸੀਂ ਸਾਂਝੀ ਸੇਵਾ, ਅਸੀਂ ਬਜ਼ੁਰਗਾਂ ਦੀ ਸੇਵਾ ਦੀ ਚੈਰਿਟੀ ਸ਼ੁਰੂ ਕੀਤੀ, ਉਹਨੂੰ ਸਾਂਝੀ ਸੇਵਾ, ਕਿਉਂਕਿ ਉੱਥੇ ਜਿਹੜਾ ਰਿਵਾਜ਼ ਆ ਕਿ ਬੱਚੇ ਆਪਣੇ ਇੱਥੇ, ਮੈਂ ਇੱਥੇ ਵੀ ਸੁਣਿਆ ਸੀ ਕਿ ਬੱਚੇ ਆਪਣੇ ਮਾਪੇ ਨੂੰ ਘਰੋਂ ਕੱਢ ਦਿੰਦੇ ਆ ਨਾ, ਉੱਥੇ ਵੀ ਚੱਲਿਆ ਸੀ। ਉੱਥੇ ਇੱਦਾਂ ਸੀ ਕਿ ਕਈ ਬੱਚੇ ਕੰਮ ਕਰਦੇ ਤਾਂ ਬਜ਼ੁਰਗ ਘਰ ਹੁੰਦੇ ਆ, ਤਾਂ ਉਹਨਾਂ ਨੂੰ ਹੁੰਦਾ ਸੀ ਕਿ ਸਾਡੇ ਨਾਲ ਕੋਈ ਬੋਲਦਾ ਨਹੀਂ, ਚਾਲਦਾ ਨਹੀਂ, ਜੇ ਆਉਂਦੇ ਆ ਉਹ ਥੱਕੇ ਆਉਂਦੇ ਆ, ਕੰਮ ਕਰ ਆਪਣਾ ਖਾਣਾ ਪੀਣਾ ਸੌਂ ਜਾਂਦੇ ਆ। ਸੋ ਅਸੀਂ ਇੱਦਾਂ ਸੋਚਿਆ ਸੀ ਜਿਹੜੇ ਇਦਾਂ ਦੇ ਬਜ਼ੁਰਗ ਆ, ਉਹਨਾਂ ਨੂੰ ਬਾਹਰ ਲੈ ਕੇ ਆਈਏ, ਕੋਈ ਨਿਊਟਰਲ ਸਪੇਸ ਹੋਵੇ, ਉੱਥੇ ਲਿਜਾ ਕੇ ਇਹਨਾਂ ਨਾਲ ਗੱਲਾਂ ਬਾਤਾਂ ਕਰੀਏ, ਇਹਨਾਂ ਨੂੰ ਜਾਂ ਗੇਮਸ ਇਹਨਾਂ ਨਾਲ ਖੇਡੀਏ। ਸੋ ਇਹ ਸਾਂਝੀ ਸੇਵਾ ਅਸੀਂ ਸੈਟਅਪ ਕੀਤੀ ਸੀ। ਹੁਣ ਜਿਵੇਂ ਦੁਬਈ ਹੁਣ ਦੁਬਈ ਵਿੱਚ ਮਿਲੂਗਾ ਇਵੈਂਟਸ, ਕਿਉਂਕਿ ਮੈਂ ਇੰਗਲੈਂਡ ਵਿੱਚ ਵੀ ਇਵੈਂਟਸ ਕਰ ਚੁੱਕੀ ਹਾਂ, ਰੇਡੀਓ ਪ੍ਰੈਜ਼ੈਂਟਿੰਗ ਵੀ ਕਰ ਚੁੱਕੀ ਹਾਂ, ਟੀਵੀ ਪ੍ਰੈਜ਼ੈਂਟਿੰਗ ਵੀ ਕਰ ਚੁੱਕੀ ਹਾਂ।
ਤੇ ਦੁਬਈ ਦੇ ਵਿੱਚ ਕੀ ਦੇਖਣ ਨੂੰ ਮਿਲੇਗਾ?
ਹੁਣ ਇਦਾਂ ਹੈ ਕਿ ਦੁਬਈ ਵਿੱਚ ਆ ਕੇ ਵੀ ਰੇਡੀਓ ਨੂੰ ਵੀ ਮੈਂ ਕੰਟੈਕਟ ਕੀਤਾ ਹੈ, ਹੋਪਫੁਲੀ ਰੇਡੀਓ ਕੋਈ ਸ਼ੋਅ ਸ਼ੁਰੂ ਕਰਾਂਗੇ ਤੇ ਨਾਲ ਦੀ ਨਾਲ ਇਵੈਂਟਸ ਮੈਨੇਜਮੈਂਟ ਇਵੈਂਟਸ ਮੈਨੇਜਮੈਂਟ ਆਪਾਂ ਸ਼ੁਰੂ ਕਰਾਂਗੇ। ਆਰਟਿਸਟ ਇੱਥੋਂ ਲੈ ਕੇ ਜਾਵਾਂ, ਆਰਟਿਸਟ ਬਹੁਤ ਵਧੀਆ ਵਧੀਆ ਆਰਟਿਸਟ ਆ ਇਵੈ- ਆਪਣੀ ਦੁਬਈ ਵਿੱਚ ਬਹੁਤ ਆਪਣੀ ਅਹ, ਕੀ ਕਹਿੰਦੇ ਹੁੰਦੇ ਆ, ਪੰਜਾਬੀ ਲੋਕ ਆ, ਬਿਜ਼ਨਸਾਂ ਦੇਖੋ ਪੰਜਾਬੀਆਂ ਦੀਆਂ ਆ। ਇੱਧਰੋਂ ਪੰਜਾਬੀ ਕਾਫੀ ਮੂਵ ਹੋ ਰਹੇ ਆ ਸੇਫਟੀ ਦਾ ਕਰਕੇ, ਹਨਾ? ਤੁਸੀਂ ਕਰਨ ਔਜਲਾ ਰੱਖ ਲਓ, ਐਮੀ ਵਿਰਕ, ਕਿੰਨੇ ਜਾਣੇ ਉੱਥੇ ਸੇਫਟੀ, ਕਿਉਂਕਿ ਦੇਖੋ ਮੈਨੂੰ ਮਿਲਣ ਪਹਿਲਾਂ ਪਹਿਲਾਂ ਨਵੀਂ ਨਵੀਂ ਜਦ ਮੈਂ ਗਈ ਨਾ, ਮੈਨੂੰ ਕਾਰ ਪਾਰਕ 'ਚ ਆਪਣੇ ਗ੍ਰੈਂਡ ਚਿਲਡਰਨ ਛੱਡਣ ਗਈ ਹਾਂ, ਮੇਰੇ ਖਿਆਲ ਚਾਰ ਲੱਖ ਹਜ਼ਾਰ ਦੀ ਰੋਲਸ ਰੋਇਸ, ਰਾਈਟ? ਲੜਕੀ ਨੇ ਖੜੀ ਕੀਤੀ ਰੋਲਸ ਰੋਇਸ ਕਾਰ ਪਾਰਕ 'ਚ, ਆਪਣਾ ਬੱਚਾ ਕੱਢਿਆ, ਅੰਦਰ ਲੈ ਗਈ, ਗੱਡੀ ਰਨਿੰਗ ਆ, ਗੱਡੀ ਦੀ ਚਾਬੀ ਗੱਡੀ ਦੇ ਵਿੱਚ ਆ। ਸ- ਇੰਨੀ ਸੇਫਟੀ ਆ, ਕੋਈ ਉਹ ਉਹ ਗੱਡੀ ਨੂੰ।
ਔਰ ਦੁਬਈ ਜਾਣਾ ਇੰਨਾ ਈਜ਼ੀ ਹੈ ਕਿ ਕੋਈ ਵੀ ਆਪਣੀ ਲਾਈਫ ਨੂੰ ਉੱਥੇ ਜਾ ਸਕਦਾ ਹੈ, ਜਿੱਥੇ ਤੁਸੀਂ ਹੋਰ ਮੁਲਕਾਂ 'ਚ ਜਾਣ ਨੂੰ ਪੱਚੀ ਤੀਹ ਲੱਖ ਰੁਪਏ ਲਾਉਂਦੇ ਹੋ।
ਉਹੀ ਪੈਸਾ ਤੁਸੀਂ ਦੁਬਈ ਲੈ ਜਾਓ, ਕੋਈ ਪ੍ਰਾਪਰਟੀ ਇਨਵੈਸਟ ਕਰੋ। ਪ੍ਰਾਪਰਟੀ ਵਿੱਚ ਕਾਫੀ ਪਰਸੈਂਟੇਜ, ਵੀਹ ਤੀਹ ਪਰਸੈਂਟ ਤੁਹਾਨੂੰ ਐਵਰੀ ਈਅਰ ਪ੍ਰਾਪਰਟੀ ਚੜ੍ਹਦੀ ਆ। ਸੋ ਨਿੱਕੀ ਜਿਹੀ ਪ੍ਰਾਪਰਟੀ ਲੈ ਲਓ, ਪ੍ਰਾਪਰਟੀ ਰੈਂਟ ਕਿਰਾਏ ਬਹੁਤ ਆ, ਤੁਸੀਂ ਉਹੀ ਕਨਵਰਸ਼ਨ ਕਰੋ ਕਰਕੇ ਦੁਬਈ ਸੈਟਅਪ ਬਿਜ਼ਨਸ ਵਾਸਤੇ ਦੁਬਈ ਬਹੁਤ ਵਧੀਆ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਅ, ਬਹੁਤ ਸਾਰੀਆਂ ਵੈਲਿਊਏਬਲ ਇਨਫੋਰਮੇਸ਼ਨਸ ਸ਼ੇਅਰ ਕੀਤੀਆਂ ਨੇ ਔਰ ਮੈਨੂੰ ਲੱਗਦਾ ਬਹੁਤ ਸਾਰੇ ਲੋਕਾਂ ਨੂੰ ਕੰਮ ਵੀ ਆਉਣਗੀਆਂ ਨੇ ਔਰ ਖਾਸ ਕਰਕੇ ਉਹਨਾਂ ਬੱਚਿਆਂ ਨੂੰ ਕੰਮ ਆਉਣਗੀਆਂ ਨੇ ਜਿਹੜੇ ਪਲਾਨ ਕਰ ਰਹੇ ਨੇ ਬਾਹਰ ਜਾਣ ਦੇ ਲਈ ਜਾਂ ਜਿਹੜੇ ਪਲਾਨ ਕਰ ਰਹੇ ਨੇ ਕਿ ਅਸੀਂ ਇਹ ਕਰਨਾ ਹੈ, ਉਹ ਕਰਨਾ ਹੈ। ਸੋ ਜਿਹੜੇ ਐਨ ਆਰ ਆਈਜ਼ ਨੂੰ ਇਸ ਨਜ਼ਰ ਦੇ ਨਾਲ ਵੇਖਦੇ ਨੇ ਕਿ ਇਹਨਾਂ ਕੋਲ ਬਹੁਤ ਪੈਸਾ ਹੈ ਜਾਂ ਐਨ ਆਰ ਆਈਜ਼ ਨੂੰ ਇਸ ਤਰੀਕੇ ਨਾਲ ਵੇਖਦੇ ਨੇ ਕਿ ਇਹਨਾਂ ਦੀ ਲਾਈਫ ਬਹੁਤ ਸੌਖੀ ਹੈ, ਸੋ ਇਹਨਾਂ ਨੇ ਸਮਝਾ ਦਿੱਤਾ ਹੈ ਕਿ ਲਾਈਫ ਕਿੰਨੀ ਸੌਖੀ ਹੈ ਤੇ ਕਿੰਨੀ ਸੌਖੀ ਬਣਾਉਣੀ ਪੈਂਦੀ ਹੈ। ਸੋ ਬਹੁਤ ਬਹੁਤ ਸ਼ੁਕਰੀਆ ਦਿੱਤਾ ਅਤੇ ਵਿਹੜੇ ਦੇ ਵਿੱਚ ਆਏ।
Thank you ਜੀ।